ਆਪਣਾ ਹੀ ਦਸਤਕ ਦੇ ਚੁੱਕਾ ਹੈ ਔਰ ਸਾਡੀ ਦੋ ਹਜ਼ਾਰ ਚੌਵੀ ਦੇ ਵਿੱਚ ਇਹ ਪਹਿਲੀ ਮੀਟਿੰਗ ਆ ਹਲਕੇ ਦੀ। ਮੇਰੇ ਵੱਲੋਂ ਸਾਰਿਆਂ ਨੂੰ ਸ਼ੁਭ ਕਾਮਨਾਵਾਂ। ਪਰਮਾਤਮਾ ਕਰੇ ਇਸ ਨਵੇਂ ਸਾਲ ਦੇ ਵਿੱਚ ਵਾਹਿਗੁਰੂ ਹਰ ਦੇ ਉੱਤੇ, ਹਰ ਇੱਕ ਦੇ ਉੱਤੇ ਮਿਹਰ ਭਰਿਆ ਹੱਥ ਰੱਖੇ। ਅਸੀਂ ਇਸ ਤਰ੍ਹਾਂ ਹੀ ਗੁਰੂ ਸਾਹਿਬ ਦੇ ਆਸ਼ੀਰਵਾਦ ਦੇ ਨਾਲ ਅੱਗੇ ਵਧਦੇ ਰਹੀਏ। ਪਰਮਾਤਮਾ ਹੋਰ ਬਲ ਬਖਸ਼ੇ, ਬੁੱਧੀ ਬਖਸ਼ੇ ਕਿ ਅਸੀਂ ਜਨਤਾ ਦੀ ਸੇਵਾ ਦੇ ਵਿੱਚ ਹਮੇਸ਼ਾ ਹੀ ਤਤਪਰ ਰਹੀਏ। ਅੱਜ ਦਾ ਇਹ ਸਮਾਗਮ ਮੁੱਖ ਤੌਰ ਤੇ ਇੱਕ ਡਿਸਕ੍ਰੀਸ਼ਨਰੀ ਗ੍ਰਾਂਟ ਹੁੰਦੀ ਆ, ਵਿਵੇਕੀ ਗ੍ਰਾਂਟ ਕਹਿੰਦੇ ਆਪਾਂ ਉਹਨੂੰ। ਉਹ ਹਰ ਮੰਤਰੀ ਜਿਹੜਾ ਹੁੰਦਾ ਉਹਨੂੰ ਗ੍ਰਾਂਟ ਮਿਲਦੀ ਆ ਆਪਣੇ ਹਲਕੇ ਵਾਸਤੇ, ਉਹ ਕਿਸੇ ਵੀ ਕੰਮ ਵਾਸਤੇ ਜਿਹੜੀ ਆ ਉਹ ਵਰਤੀ ਜਾ ਸਕਦੀ ਆ। ਸੋ ਪਿਛਲੀ ਵਾਰੀ ਵੀ ਡੇਢ ਕਰੋੜ ਰੁਪਇਆ ਮੈਨੂੰ ਨਿੱਜੀ ਗ੍ਰਾਂਟ ਮਿਲੀ ਸੀਗੀ। ਮੈਂ ਇੱਥੇ ਸੱਦ ਕੇ ਹਰ ਇੱਕ ਪਿੰਡ ਨੂੰ ਬਣਦਾ ਜੋ ਮਾਨ ਸਤਿਕਾਰ ਸੀਗਾ ਦੇ ਦਿੱਤਾ ਸੀਗਾ। ਉਹ ਸਾਡੇ ਪੈਸੇ ਲੱਗ ਵੀ ਗਏ, ਵਰਤੇ ਗਏ। ਇਸ ਵਾਰੀ ਫੇਰ ਉਹ ਗ੍ਰਾਂਟ ਜਿਹੜੀ ਆ ਵਿਵੇਕੀ ਆਈ ਆ। ਸੋ ਮੈਂ ਆਪਣੇ ਹਲਕੇ ਵਾਸਤੇ ਉਹ ਗ੍ਰਾਂਟ ਜਿਹੜੀ ਆ ਉਹ ਅੱਜ ਸ਼ੇਅਰ ਕਰਨੀ ਆ। ਇਹ ਉਹ ਗ੍ਰਾਂਟ ਆ ਜਿਹੜੀ ਇੱਕ ਤੇ ਨਾਰਮਲ ਗ੍ਰਾਂਟਸ ਆਉਂਦੀਆਂ ਨੇ ਨਾ ਪਿੰਡਾਂ ਵਾਸਤੇ, ਬੀਡੀਓ ਸਾਹਿਬ ਨੂੰ ਜਾਂ ਈਓ ਸਾਹਿਬ ਨੂੰ, ਜਾਂ ਇੱਕ ਉਹ ਹੁੰਦੀ ਆ ਬੀਇੰਗ ਮੰਤਰੀ ਜਿਹੜੇ ਪੈਸੇ ਮਿਲਦੇ ਨੇ ਕਿ ਕਿਤੇ ਕਿਸੇ ਵੀ ਹਲਕੇ ਦੇ ਵਿੱਚ ਤੁਹਾਨੂੰ ਲੱਗਦਾ ਕਿ ਹੋਰ ਕੋਈ ਘਾਟ ਰਹਿ ਗਈ ਆ ਤੇ ਉਹਦੇ ਵਾਸਤੇ ਤੁਸੀਂ ਉਹ ਆਪਣੀ ਗ੍ਰਾਂਟ ਜਿਹੜੀ ਆ ਉਹ ਦੇ ਸਕਦੇ ਹੋ। ਸੋ ਉਹ ਅੱਜ ਚੈੱਕ ਜਿਹੜੇ ਨੇ ਉਹ ਤੁਹਾਨੂੰ ਵੰਡੇ ਜਾਣੇ ਨੇ। ਤੁਸੀਂ ਆਪਣੀ ਦੇਖ ਰੇਖ ਦੇ ਵਿੱਚ ਜਾ ਕੇ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਕਰਕੇ ਇਮਾਨਦਾਰੀ ਦੇ ਨਾਲ ਉਹ ਪੈਸਾ ਜਿਸ ਕੰਮ ਵਾਸਤੇ ਦਿੱਤਾ ਗਿਆ ਹੈ ਉਸ ਕੰਮ ਵਾਸਤੇ ਵਰਤਣਾ ਹੈ। ਇਹ ਤੁਸੀਂ ਭਲੀ ਭਾਂਤ ਜਾਣੂ ਹੋ ਕਿ ਪਿਛਲੀ ਵਾਰੀ ਵੀ ਜਦੋਂ ਚੈੱਕ ਦਿੱਤੇ ਸੀਗੇ, ਚੈੱਕ ਦਿੱਤੇ ਗਏ ਔਰ ਉਸ ਤੋਂ ਬਾਅਦ ਤੁਸੀਂ ਆਪਣੀ ਦੇਖ ਰੇਖ ਦੇ ਵਿੱਚ ਕੰਮ ਕਰਾਇਆ। ਕਿਸੇ ਬੀਡੀਓ ਲੈਵਲ ਤੇ, ਕਿਸੇ ਡੀਡੀਓ, ਡੀਡੀਪੀਓ ਜਾਂ ਕਿਸੇ ਮੰਤਰੀ ਐਮਐਲਏ ਦੇ ਲੈਵਲ ਤੇ ਕਿਤੇ ਵੀ ਤੁਹਾਨੂੰ ਉਸ ਚੈੱਕ ਦੇ ਵਿੱਚੋਂ ਕੋਈ ਇੱਕ ਰੁਪਈਏ ਦੀ ਵਗਾਰ ਜਿਹੜੀ ਆ ਉਹ ਨਹੀਂ ਫੜੀ ਗਈ। ਕੋਈ ਇਹ ਨਹੀਂ ਕਿਹਾ ਗਿਆ ਕਿ ਇੰਨੇ ਪੈਸੇ ਫਲਾਣੇ ਥਾਂ ਜਮ੍ਹਾਂ ਕਰਾਓ ਫਿਰ ਇੰਨਾ, ਜੋ ਪਹਿਲਾਂ ਹੁੰਦਾ ਸੀਗਾ, ਕਿਉਂਕਿ ਚੈੱਕ ਲਏ ਜਾਂਦੇ ਸੀਗੇ, ਉਹਦਾ ਦਸ ਵੀਹ ਪਰਸੈਂਟ ਹਿੱਸਾ ਜਿਹੜਾ ਉਹ ਪਹਿਲਾਂ ਹੀ ਪੰਚਾਂ ਸਰਪੰਚਾਂ ਤੋਂ ਕਢਾ ਲਿਆ ਜਾਂਦਾ ਸੀਗਾ। ਉੱਥੇ ਜਾ ਕੇ ਜਦੋਂ ਕੰਮ ਹੁੰਦਾ ਸੀਗਾ, ਜੇ ਪੰਜ ਲੱਖ ਦਾ ਚੈੱਕ ਦਿੱਤਾ, ਜੇ ਪੰਜਾਹ ਸੱਠ ਹਜ਼ਾਰ ਰੁਪਈਆ ਪਹਿਲਾਂ ਹੀ ਉਹਦੇ ਚੋਂ ਨਿਕਲ ਗਿਆ, ਤੇ ਫਿਰ ਸਰਪੰਚ ਪੰਚ ਵੀ ਜਿਹੜੇ ਮਜਬੂਰ ਹੋ ਜਾਂਦੇ ਸੀਗੇ ਕਿ ਉਹ ਕੰਮ ਸਹੀ ਤਰੀਕੇ ਦੇ ਨਾਲ ਨਹੀਂ ਕਰਵਾ ਸਕਦੇ ਸੀ। ਸੋ ਅਸੀਂ ਇਹੋ ਜਿਹਾ ਬਿਲਕੁਲ ਹੀ ਕੋਈ ਸੋਚ ਵੀ ਨਹੀਂ ਸਕਦਾ ਵੀ ਅਸੀਂ ਇਹੋ ਜਿਹੀ ਕੋਈ ਕਿਸੇ ਤਰ੍ਹਾਂ ਦੀ ਕੋਈ ਵਗਾਰ ਦੇ ਰੂਪ ਦੇ ਵਿੱਚ ਜਾਂ ਕੋਈ ਬੀਡੀਓ ਦਫ਼ਤਰ ਦੇ ਵਿੱਚ ਇਹੋ ਜਿਹੀ ਗੱਲ ਜਿਹੜੀ ਆ ਉਹ ਹੋਈ ਹੋਊ।
ਦੂਰੀ ਵਧਾਈ ਤੁਹਾਨੂੰ ਇਸ ਵਾਸਤੇ ਇਹ ਆ ਕਿ ਅਸੀਂ ਪੰਜਾਬ ਸਰਕਾਰ ਨੇ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਅਸੀਂ ਇੱਕ ਉਹ ਕੰਮ ਕਰ ਵਿਖਾਇਆ ਜਿਹੜਾ ਲੱਗਦਾ ਸੀਗਾ ਕਿ ਨਾਮੁਮਕਿਨ ਆ, ਹੋ ਹੀ ਨਹੀਂ ਸਕਦਾ, ਕੋਈ ਸੋਚਦਾ ਹੀ ਨਹੀਂ ਸੀਗਾ ਕਿ ਇਹ ਕੰਮ ਵੀ ਹੋ ਜਾਊਗਾ। ਉਹ ਕੰਮ ਆ ਸਾਡਾ, ਸਾਡੇ ਕੋਲ ਜੀਵੀਕੇ ਗੋਇੰਦਵਾਲ ਥਰਮਲ ਪਲਾਂਟ ਸੀਗਾ, ਪੰਜ ਸੌ ਚਾਲੀ ਮੈਗਾਵਾਟ ਬਿਜਲੀ ਪੈਦਾ ਕਰਦਾ ਹੈ ਉਹ। ਦੋ ਯੂਨਿਟ ਨੇ ਉੱਥੇ ਦੋ ਸੌ ਸੱਤਰ ਸੱਤਰ ਮੈਗਾਵਾਟ ਦੇ। ਅਸੀਂ ਉਸ ਪ੍ਰਾਈਵੇਟ ਥਰਮਲ ਪਲਾਂਟ ਨੂੰ ਖਰੀਦ ਕੇ ਸਰਕਾਰੀ ਕਰ ਲਿਆ, ਖਰੀਦ ਲਿਆ ਉਹਨੂੰ। ਅੱਜ ਤੋਂ ਉਹ ਜਿਹੜਾ ਥਰਮਲ ਪਲਾਂਟ ਆ ਉਹ ਕਿਸੇ ਪ੍ਰਾਈਵੇਟ ਕੰਪਨੀ ਦਾ ਨਹੀਂ ਜਾਣਿਆ ਜਾਊਗਾ, ਉਹ ਥਰਮਲ ਪਲਾਂਟ ਸਰਕਾਰ ਦਾ ਜਾਣਿਆ ਜਾਊਗਾ, ਸਰਕਾਰ ਦੇ ਲੋਕਾਂ ਦਾ ਜਾਣਿਆ ਜਾਊਗਾ। ਸੋ ਇੱਕ ਬੜਾ ਵੱਡਾ ਰਿਵਰਸ ਭਾਰਤ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਕੋਈ ਇਹੋ ਜਿਹੀ ਐਗਜ਼ਾਮਪਲ ਨਹੀਂ ਮਿਲਦੀ, ਕੋਈ ਇਹੋ ਜਿਹੀ ਉਦਾਹਰਨ ਨਹੀਂ ਮਿਲਦੀ ਕਿ ਕਿਸੇ ਸਰਕਾਰ ਨੇ ਕੋਈ ਪ੍ਰਾਈਵੇਟ ਥਰਮਲ ਪਲਾਂਟ ਖਰੀਦ ਕੇ ਉਹਨੂੰ ਸਰਕਾਰੀ ਕੀਤਾ ਹੋਵੇ। ਸਰਕਾਰੀ ਚੀਜ਼ਾਂ ਤਾਂ ਬਹੁਤ ਵੇਚੀਆਂ ਗਈਆਂ, ਸਰਕਾਰੀ ਚੀਜ਼ਾਂ ਵੇਚੀਆਂ ਗਈਆਂ, ਈਵਨ ਰੇਲ, ਏਅਰਪੋਰਟ, ਹਵਾਈ ਜਹਾਜ਼, ਕਿਹੜੀਆਂ ਚੀਜ਼ਾਂ, ਰੇਲ, ਸਭ ਚੀਜ਼ਾਂ ਵੇਚਣ ਤੇ ਹੀ ਸਰਕਾਰਾਂ ਲੱਗੀਆਂ ਹੋਈਆਂ ਨੇ। ਇਹ ਪੰਜਾਬ ਸਰਕਾਰ ਨੇ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਵੱਡਾ ਮਾਰਕਾ ਮਾਰ ਕੇ ਇੱਕ ਥਰਮਲ ਪਲਾਂਟ ਲੋਕਾਂ ਦੇ ਨਾਮ ਜਿਹੜਾ ਆ ਉਹ ਕਰ ਦਿੱਤਾ। ਥੋੜੀ ਜਿਹੀ ਮੈਂ ਡਿਟੇਲ ਉਸ ਥਰਮਲ ਪਲਾਂਟ ਬਾਰੇ ਦੱਸਦਾ ਕਿ ਗਿਆਰਾਂ ਸੌ ਏਕੜ ਜਗ੍ਹਾ ਆ ਉਸ ਥਰਮਲ ਪਲਾਂਟ, ਗਿਆਰਾਂ ਸੌ ਏਕੜ ਜਗ੍ਹਾ, ਸੱਤ ਸੌ ਏਕੜ ਦੇ ਵਿੱਚ ਉਹ ਪਲਾਂਟ ਲੱਗਾ, ਚਾਰ ਸੌ ਏਕੜ ਸਾਡੇ ਕੋਲ ਹੋਰ ਬਚ ਗਈ। ਅਸੀਂ ਉਹਦੇ ਤੇ ਹੋਰ ਵੀ ਕੋਈ ਪ੍ਰੋਜੈਕਟ ਲੈ ਆਵਾਂਗੇ, ਕੋਈ ਨਾ ਕੋਈ ਸਰਕਾਰੀ ਅਦਾਰਾ ਉਹਦੇ ਤੇ ਲਿਆਵਾਂਗੇ, ਉਹਨੂੰ ਹੋਰ ਵੀ ਯੂਟਿਲਾਈਜ਼ ਕਰਾਂਗੇ। ਔਰ ਗਿਆਰਾਂ ਸੌ ਏਕੜ ਸਾਨੂੰ ਜਗ੍ਹਾ ਆ ਗਈ ਨਾਲ ਤੇ ਦੋ ਪੰਜ ਸੌ ਚਾਲੀ ਮੈਗਾਵਾਟ, ਦੋ ਸੌ ਸੱਤਰ ਸੱਤਰ ਮੈਗਾਵਾਟ ਦੇ ਦੋ ਯੂਨਿਟ ਜਿਹੜੇ ਆ ਉਹ ਸਾਨੂੰ ਉਹਦੇ ਤੋਂ ਮਿਲ ਗਏ। ਕੀਮਤ ਅਸੀਂ ਉਹਦੀ ਦਿੱਤੀ ਆ ਇੱਕ ਹਜ਼ਾਰ ਅੱਸੀ ਕਰੋੜ ਰੁਪਇਆ। ਮੈਂ ਤਾਂ ਤੁਹਾਨੂੰ ਦੱਸ ਰਿਹਾ ਕਿ ਕੁਝ ਲੋਕ ਬੋਲ ਰਹੇ ਨੇ ਕਿ ਇਹ ਕੀ ਕਰ ਲਿਆ। ਖਾਸ ਤੌਰ ਤੇ ਨਵਜੋਤ ਸਿੰਘ ਸਿੱਧੂ ਦਾ ਬਿਆਨ ਮੈਂ ਪੜ੍ਹਿਆ, ਬੜਾ ਦੁੱਖ ਲੱਗਦਾ ਹੈ ਜਦੋਂ ਇਹੋ ਜਿਹੇ ਬਿਆਨ ਆਉਂਦੇ ਨੇ। ਜਦੋਂ ਉਹਨਾਂ ਦੀ ਸਰਕਾਰ ਸੀਗੀ, ਉਹਨਾਂ ਨੂੰ ਇਹ ਤੇ ਕਿਹਾ ਗਿਆ ਕਿ ਤੁਸੀਂ ਬਿਜਲੀ ਮਹਿਕਮਾ ਲੈ ਲਓ, ਉਦੋਂ ਤਾਂ ਭੱਜ ਗਏ, ਉਦੋਂ ਕਹਿੰਦੇ ਅਸੀਂ ਨਹੀਂ ਚਲਾਉਣਾ ਬਿਜਲੀ ਮਹਿਕਮਾ। ਅੱਜ ਜੇ ਬਿਜਲੀ ਮਹਿਕਮੇ ਦੇ ਵਿੱਚ ਇੰਨੀਆਂ ਵੱਡੀਆਂ ਕ੍ਰਾਂਤੀਕਾਰੀ ਤਬਦੀਲੀਆਂ ਹੋਈਆਂ ਨੇ ਤੇ ਅੱਜ ਉੱਠ ਕੇ ਉਹਦੇ ਤੇ ਉਂਗਲੀ ਉਠਾ ਰਹੇ ਨੇ। ਮੇਰਾ ਸਿੱਧਾ ਚੈਲੰਜ ਆ ਉਹਨਾਂ ਨੂੰ, ਸਿੱਧਾ ਚੈਲੰਜ, ਜਿੱਥੇ ਵੀ ਮਰਜ਼ੀ ਆ ਕੇ ਬਹਿਸ ਕਰ ਲੈਣ। ਜੇ ਮੋਰੀ ਵਾਲੇ ਪੈਸੇ ਦੀ ਵੀ ਹੇਰਾਫੇਰੀ ਇਹ ਥਰਮਲ ਪਲਾਂਟ ਖਰੀਦਣ ਤੇ ਹੋਈ ਹੋਊਗੀ, ਮੋਰੀ ਵਾਲੇ ਪੈਸੇ ਦਾ ਵੀ ਕਿਤੇ ਕੋਈ ਬੇਈਮਾਨੀ ਹੋਈ ਹੋਊਗੀ, ਤੇ ਮੈਂ ਸਿਆਸਤ ਛੱਡ ਦੂੰਗਾ।
ਅੱਜ ਤੱਕ ਪ੍ਰਾਈਵੇਟ ਕੰਪਨੀਆਂ ਨੇ ਥਰਮਲ ਪਲਾਂਟ ਖਰੀਦੇ ਨੇ? ਕਿਸੇ ਵੀ ਥਰਮਲ ਪਲਾਂਟ ਨੂੰ ਤਿੰਨ ਕਰੋੜ ਪਰ ਮੈਗਾਵਾਟ ਤੋਂ ਘੱਟ ਨਹੀਂ ਖਰੀਦਿਆ ਗਿਆ, ਚਾਹੇ ਉਹ ਅਡਾਨੀ ਨੇ ਖਰੀਦੇ ਨੇ, ਚਾਹੇ ਅੰਬਾਨੀ ਨੇ ਖਰੀਦੇ ਨੇ। ਇਹ ਪਹਿਲਾ ਥਰਮਲ ਪਲਾਂਟ ਆ ਭਾਰਤ ਦਾ ਜਿਹੜਾ ਅਸੀਂ ਦੋ ਸੌ ਦੋ ਕਰੋੜ ਪਰ ਮੈਗਾਵਾਟ ਦੇ ਹਿਸਾਬ ਨਾਲ ਖਰੀਦਿਆ। ਪੰਜ ਸੌ ਚਾਲੀ ਕਰੋੜ, ਪੰਜ ਸੌ ਚਾਲੀ ਮੈਗਾਵਾਟ ਦਾ ਪ੍ਰੋਜੈਕਟ ਆ, ਇੱਕ ਹਜ਼ਾਰ ਅੱਸੀ ਕਰੋੜ ਉਹਦੀ ਜਿਹੜੀ ਆ ਉਹ ਕੀਮਤ ਲਾਈ ਆ। ਤਿੰਨ ਕਰੋੜ ਤੋਂ ਘੱਟ ਅੱਜ ਤੱਕ ਜਿਹੜੇ ਪ੍ਰਾਈਵੇਟ ਕੰਪਨੀਆਂ ਵੀ ਸੀਗੀਆਂ, ਉਹ ਵੀ ਨਹੀਂ ਕਿਸੇ ਥਰਮਲ ਪਲਾਂਟ ਨੂੰ ਖਰੀਦ ਸਕੀਆਂ। ਇੱਕ ਪਾਸੇ ਸਿਰਸਾ ਸਾਹਿਬ ਦਾ ਬਿਆਨ ਆਈ ਜਾਂਦਾ, ਲਓ ਜੀ ਇਹਨਾਂ ਕਬਾੜ ਖਰੀਦ ਲਿਆ, ਇਹ ਪੰਜ ਸੌ ਮੈਗਾਵਾਟ ਪੰਜ ਸੌ ਕਰੋੜ ਦਾ ਸੀਗਾ ਜਿਹੜਾ ਇੱਕ ਹਜ਼ਾਰ ਅੱਸੀ ਕਰੋੜ ਦਾ ਜਿਹੜਾ ਉਹ ਲੈ ਲਿਆ। ਔਰ ਨਾਲ ਇਨਵੋਲਵ ਕਰੀ ਜਾ ਰਹੇ ਨੇ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੂੰ, ਲਓ ਜੀ ਉਹਨਾਂ ਦੇ ਵਿੱਚੋਂ ਆਹ ਕੁਝ ਖੱਟ ਲਿਆ, ਇਹਦੇ ਚੋਂ ਉਹ ਕੁਝ ਖੱਟ ਲਿਆ। ਤੇਰਾਂ ਸੌ ਸਾਢੇ ਤੇਰਾਂ ਸੌ ਕਰੋੜ ਰੁਪਏ ਦਾ ਉਹ ਪਲਾਂਟ ਜ਼ਮੀਨ ਛੱਡ ਕੇ ਅਸੀਂ ਅੱਜ ਉਹਦਾ ਕਬਾੜ ਵੀ ਵੇਖ ਲਈਏ ਤੇ ਤਾਂ ਵੀ ਤੇਰਾਂ ਸੌ ਕਰੋੜ ਦਾ ਜੇ, ਅਸੀਂ ਇੱਕ ਹਜ਼ਾਰ ਅੱਸੀ ਕਰੋੜ ਦਾ ਖਰੀਦਿਆ ਉਹ। ਪਤਾ ਨਹੀਂ ਕਿੱਧਰ ਦੀਆਂ ਕਿਆਸ ਅਰਾਈਆਂ ਲਾ ਕੇ ਕਿੱਥੋਂ ਬਿਆਨਬਾਜ਼ੀਆਂ ਜਿਹੜੀਆਂ ਨੇ ਕਰੀ ਜਾਂਦੇ ਨੇ। ਇਹਨੂੰ ਕਹਿੰਦੇ ਜਦੋਂ ਆਪਣੇ ਹੱਥ ਵੱਸ ਪਾਵਰ ਸੀਗੇ ਉਦੋਂ ਤੇ ਕੁਝ ਕੀਤਾ ਨਹੀਂ, ਅੱਜ ਜੇ ਕੋਈ ਸਰਕਾਰ ਇਹ ਕੰਮ ਕਰਨ ਤੇ ਆ ਗਈ ਆ ਤੇ ਅੱਜ ਉਹਨਾਂ ਦੇ ਉੱਤੇ ਉਂਗਲਾਂ ਚੁੱਕ ਰਹੇ ਨੇ। ਸੋ ਮੈਂ ਤੁਹਾਡੇ ਸਾਰਿਆਂ ਰਾਹੀਂ ਮੈਂ ਇੱਕ ਗੱਲ ਚਾਹੁੰਦਾ ਹਾਂ ਕਿ ਜਿੱਥੇ ਵੀ ਕਿਤੇ ਇਹਦਾ ਕੋਈ ਇਹੋ ਜਿਹੀ ਗੱਲ ਆਉਂਦੀ ਆ ਕਰਨੀ ਆ, ਉਹ ਮੇਰੇ ਨਾਲ ਆ ਕੇ ਸਿੱਧੇ ਤੌਰ ਤੇ ਕਰ ਸਕਦਾ ਹੈ। ਔਰ ਮੈਂ ਤੁਹਾਨੂੰ ਪਹਿਲਾਂ ਵੀ ਜੰਡਿਆਲੇ ਹਲਕੇ ਦੇ ਜੰਡਿਆਲੇ ਹਲਕੇ ਦੇ ਉੱਤੇ ਕੋਈ ਇਹ ਨਹੀਂ ਕਹੂਗਾ, ਮੈਂ ਉਦੋਂ ਵੀ ਕਿਹਾ ਸੀਗਾ ਤੁਸੀਂ ਚਿੱਟੀ ਚਾਦਰ ਦੇ ਕੇ ਭੇਜਿਆ, ਇਸ ਚਿੱਟੀ ਚਾਦਰ ਦੇ ਉੱਤੇ ਦਾਗ ਨਹੀਂ ਲੱਗਣ ਦੇਣਾ। ਤੇ ਇਹ ਜੰਡਿਆਲਾ ਗੁਰੂਆਂ ਪੀਰਾਂ ਦੀ ਧਰਤੀ ਆ, ਇਹਨਾਂ ਨੇ ਮੈਨੂੰ ਉੱਥੇ ਵਿਧਾਨ ਸਭਾ ਦੇ ਵਿੱਚ, ਕੈਬਨਿਟ ਦੇ ਵਿੱਚ ਭੇਜਿਆ। ਕਦੀ ਵਾਸਤੇ ਜ਼ਿੰਦਗੀ ਦੇ ਵਿੱਚ ਇਹੋ ਜਿਹੀ ਗੱਲ ਨਹੀਂ ਹੋ ਸਕਦੀ ਵੀ ਜੰਡਿਆਲਾ ਗੁਰੂ ਹਲਕੇ ਨੂੰ ਇਹ ਗੱਲ ਸੁਣਨੀ ਪੈ ਜੇ ਕਿ ਲਓ ਜੀ ਤੁਹਾਡੇ ਐਮਐਲਏ ਨੇ, ਤੁਹਾਡੇ ਮੰਤਰੀ ਨੇ ਆਹ ਜਿਹੜਾ ਹੈ ਗਲਤ ਕੰਮ ਕਰ ਦਿੱਤਾ। ਜਿਹੜਾ ਮਰਜ਼ੀ ਜਿੱਥੇ ਮਰਜ਼ੀ ਚੁਣੌਤੀ ਜਿਹੜਾ ਉਹ ਸਵੀਕਾਰ ਕਰਕੇ ਸਾਡੇ ਨਾਲ ਸਾਹਮਣੇ ਆ ਕੇ ਲੋਕਾਂ ਦੇ ਸਾਹਮਣੇ, ਲੋਕਾਂ ਦੀ ਕਚਹਿਰੀ ਦੇ ਵਿੱਚ ਸਾਡੇ ਨਾਲ ਬਹਿਸ ਜਿਹੜੀ ਆ ਉਹ ਕਰ ਸਕਦਾ। ਸੋ ਇਹ ਇਸ ਤੋਂ ਇਲਾਵਾ ਤੁਸੀਂ ਹੋਰ ਵੀ ਦੇਖੋ, ਬਿਜਲੀ ਮਹਿਕਮੇ ਦੇ ਵਿੱਚ ਅਸੀਂ ਛੇ ਸੌ ਯੂਨਿਟ ਬਿਜਲੀ ਫ੍ਰੀ ਦਿੱਤੀ ਸੀਗੀ, ਵਾਅਦਾ ਸੀਗਾ, ਦੇ ਦਿੱਤੀ, ਕਿਸੇ ਨਾਲ ਕੋਈ ਵਿਤਕਰਾ ਨਹੀਂ ਕੀਤਾ ਕਿ ਆਹ ਫਲਾਨੀ ਜਾਤ ਦਾ ਆ, ਇਹ ਦੂਸਰੀ ਜਾਤ ਦਾ ਆ, ਇਹਨੂੰ ਬਿਜਲੀ ਦੇਣੀ ਆ, ਇਹਨੂੰ ਨਹੀਂ ਦੇਣੀ ਛੇ ਸੌ ਯੂਨਿਟ, ਇਹ ਅਕਾਲੀ ਆ, ਇਹ ਕਾਂਗਰਸੀ ਆ, ਇਹਨੂੰ ਬਿਜਲੀ ਦੇਣੀ, ਇਹਨੂੰ ਨਹੀਂ ਦੇਣੀ। ਕਿਸੇ ਨਾਲ ਕੋਈ ਵਿਤਕਰਾ ਨਹੀਂ ਕੀਤਾ। ਇੱਕ ਵੀ ਖਪਤਕਾਰ ਪੰਜਾਬ ਦਾ ਹੱਥ ਖੜਾ ਕਰਕੇ ਇਹ ਨਹੀਂ ਕਹਿ ਸਕਦਾ ਕਿ ਮੈਂ ਕਿਸੇ ਬਿਜਲੀ ਘਰ ਤੇ ਚੱਕਰ ਵੀ ਲਾਇਆ ਇਹ ਛੇ ਸੌ ਯੂਨਿਟ ਬਿਜਲੀ ਫ੍ਰੀ ਲੈਣ ਵਾਸਤੇ।
ਕੋਈ ਨਹੀਂ ਕਿਤੇ ਗਿਆ, ਇੱਕ ਫਾਰਮ ਨਹੀਂ ਭਰਾਇਆ। ਇੱਕ ਫਾਰਮ ਕਹਿੰਦੇ ਆ ਨਾ, ਫਾਰਮ ਤੇ ਕੋਰੇ ਕਾਗਜ਼ ਦੇ ਉੱਤੇ ਅੰਗੂਠਾ ਹੀ ਲਾ ਦਿਓ, ਸਾਈਨ ਕਰ ਲਓ, ਉਹ ਵੀ ਨਹੀਂ ਕਰਵਾਏ। ਉਹ ਵੀ ਕਹਿਤਾ ਸਿਰਫ ਇੱਕੋ ਹੀ ਗੱਲ, ਛੇ ਸੌ ਯੂਨਿਟ ਤੱਕ ਬਿਜਲੀ ਬਾਲੋ ਤੇ ਬਿਜਲੀ ਦਾ ਬਿੱਲ ਆਟੋਮੈਟਿਕਲੀ ਤੁਹਾਡੇ ਘਰੇ ਜ਼ੀਰੋ ਆ ਜਾਊਗਾ। ਅੱਜ ਪੰਜਾਬ ਦੇ ਨੱਬੇ ਪਰਸੈਂਟ ਲੋਕਾਂ ਦੇ ਬਿਜਲੀ ਦੇ ਬਿੱਲ ਜਿਹੜੇ ਨੇ ਉਹ ਜ਼ੀਰੋ ਆ ਰਹੇ ਨੇ। ਨੱਬੇ ਪਰਸੈਂਟ ਲੋਕਾਂ ਦੇ ਬਿਜਲੀ ਦੇ ਬਿੱਲ ਜ਼ੀਰੋ। ਔਰ ਕੋਈ ਵੀ ਕਿਤੇ ਨਹੀਂ ਗਿਆ, ਕਿਸੇ ਨਾਲ ਕੋਈ ਵਿਤਕਰਾ ਨਹੀਂ ਹੋਇਆ, ਕਿਸੇ ਨਾਲ ਇਹ ਨਹੀਂ ਵੇਖਿਆ ਗਿਆ ਤੇਰਾ ਇੱਕ ਕਿਲੋਵਾਟ ਦਾ ਲੋਡ ਆ, ਤੇਰਾ ਦੋ ਦਾ ਹੈ, ਚਾਰ ਦਾ ਹੈ, ਦਸ ਦਾ ਹੈ, ਕੋਈ ਵੀ ਕੰਡੀਸ਼ਨ ਜਿਹੜੀ ਆ ਉਹ ਨਹੀਂ ਰੱਖੀ ਗਈ। ਪਛਵਾੜਾ ਕੋਲ ਮਾਈਨ ਸ਼ੁਰੂ ਕਰਕੇ ਕਈ ਹਜ਼ਾਰਾਂ ਕਰੋੜ ਰੁਪਏ ਜਿਹੜੇ ਆ ਅਸੀਂ ਉਹਦੇ ਤੋਂ ਬਚਾ ਲਏ। ਅਠਾਰਾਂ ਸੌ ਅੱਸੀ ਕਰੋੜ ਰੁਪਏ ਘਾਟੇ ਦੇ ਵਿੱਚ ਬਿਜਲੀ ਬੋਰਡ ਸੀਗਾ। ਛੇ ਸੌ ਯੂਨਿਟ ਬਿਜਲੀ ਫ੍ਰੀ ਦੇ ਕੇ, ਹਰ ਥਾਂ ਟਰਾਂਸਫਾਰਮਰ ਦੇ ਕੇ, ਖੇਤੀਬਾੜੀ ਯੂਨਿਟ ਨੂੰ ਜਿਹੜੇ ਅੱਠ ਘੰਟੇ ਬਿਜਲੀ ਕਹਿੰਦੇ ਸੀਗੇ, ਚੌਦਾਂ ਚੌਦਾਂ ਪੰਦਰਾਂ ਪੰਦਰਾਂ ਘੰਟੇ ਬਿਜਲੀ ਦੇ ਕੇ, ਤੇ ਅੱਜ ਪੰਜ ਸੌ ਚੌਂਹਠ ਕਰੋੜ ਰੁਪਏ ਦੇ ਮੁਨਾਫੇ ਦੇ ਵਿੱਚ ਜੇ ਬਿਜਲੀ ਬੋਰਡ, ਪੰਜ ਸੌ ਚੌਂਹਠ ਕਰੋੜ ਰੁਪਏ ਮੁਨਾਫੇ ਦੇ ਵਿੱਚ। ਇਹਨੂੰ ਇਹਨੂੰ ਕਹਿੰਦੇ ਆ ਕੰਮ, ਇਹਨੂੰ ਕਹਿੰਦੇ ਆ, ਇਹ ਡਾਟਾ ਬੋਲਦਾ ਹੈ। ਇਹ ਅਸੀਂ ਹਵਾ 'ਚ ਕੋਈ ਗੱਲਾਂ ਨਹੀਂ ਕਰਦੇ। ਸਾਡੇ ਟੀਵੀ ਦੇ ਉੱਤੇ, ਚੈਨਲਾਂ ਦੇ ਉੱਤੇ ਹਰ ਰੋਜ਼ ਬਹਿਸਾਂ ਹੁੰਦੀਆਂ ਨੇ, ਹਰ ਰੋਜ਼ ਡਿਸਕਸ਼ਨ ਹੁੰਦੀਆਂ ਨੇ, ਹਰ ਔਰ ਇੱਥੋਂ ਤੱਕ ਕਿ ਮੈਂ ਅੱਜ ਇੱਕ ਹੋਰ ਵੀ ਖਬਰ ਪੜ੍ਹਨ ਡਿਆ ਸੀਗਾ ਸਵੇਰੇ ਕਿ ਕਾਂਗਰਸੀਆਂ ਨੇ ਵੀ, ਕਈ ਕਾਂਗਰਸੀ ਇਹੋ ਜਿਹੇ ਨੇ, ਉਹਨਾਂ ਨੇ ਕਿਹਾ ਪੰਜਾਬ ਸਰਕਾਰ ਦਾ ਇਹ ਸ਼ਲਾਘਾਯੋਗ ਫੈਸਲਾ ਆ ਜਿਹੜਾ ਤੁਸੀਂ ਇੱਥੇ ਗੋਇੰਦਵਾਲ ਵਾਲਾ ਥਰਮਲ ਪਲਾਂਟ ਖਰੀਦ ਲਿਆ। ਸਭ ਤੋਂ ਮਹਿੰਗੀ ਬਿਜਲੀ ਅਸੀਂ ਉੱਥੋਂ ਲੈਂਦੇ ਸੀਗੇ ਸੱਤ ਰੁਪਏ ਅੱਠ ਪੈਸੇ ਯੂਨਿਟ, ਹੁਣ ਜਦੋਂ ਅਸੀਂ ਖਰੀਦ ਲਿਆ ਸਾਢੇ ਚਾਰ ਰੁਪਏ ਯੂਨਿਟ ਬਿਜਲੀ ਸਾਨੂੰ ਉੱਥੋਂ ਮਿਲਣੀ। ਘਰ ਘਰ ਫਾਇਦਾ ਹੋ ਗਿਆ ਨਾ ਇਸ ਗੱਲ ਦਾ, ਘਰ ਘਰ ਫਾਇਦਾ ਹੋ ਗਿਆ। ਨਹੀਂ ਤੇ ਅਸੀਂ ਵੀ ਉਹਨਾਂ ਵਰਗੇ ਹੁੰਦੇ, ਅਸੀਂ ਵੀ ਕਰਦੇ ਕਿ ਚਲੋ ਜੀ ਇੰਨੇ ਸੌ ਕਰੋੜ ਉਹਦਾ, ਇੰਨੇ ਹਜ਼ਾਰ ਕਰੋੜ ਉਹਦਾ ਕਰ ਲੋ, ਇਹਦਾ ਲੋਕਾਂ ਦਾ ਕੀ ਆ, ਲੋਕਾਂ ਨੂੰ ਬਿਜਲੀ ਮਹਿੰਗੀ ਮਿਲ ਜੇ ਸਸਤੀ ਮਿਲ ਜੇ ਕੋਈ ਫਰਕ ਨਹੀਂ ਪੈਂਦਾ ਜਿਤਨਾ ਉਹ ਸੋਚਦੇ ਸੀਗੇ। ਪਰ ਸਾਨੂੰ ਇੱਕ ਇੱਕ ਪੈਸਾ ਜਿਹੜਾ, ਇੱਕ ਪੈਸਾ ਮੈਂ ਸਮਝਦਾ ਇੱਕ ਪੈਸਾ ਵੀ ਜਿਹੜਾ ਬਿਜਲੀ ਦੇ ਯੂਨਿਟ ਦਾ ਇੱਧਰ ਉੱਧਰ ਹੋ ਜੇ ਨਾ, ਉਹਦੇ ਨਾਲ ਵੀ ਕਈ ਕਰੋੜਾਂ ਰੁਪਏ ਜਿਹੜੇ ਨੇ ਉਹ ਬਣ ਜਾਂਦੇ ਨੇ। ਦੋ ਸੌ ਦੋ ਰੁਪਏ ਤਰਵੰਜਾ ਪੈਸੇ ਅਸੀਂ ਜਿਹੜਾ ਸੋਲਰ ਦੇ ਸਮਝੌਤੇ ਕੀਤੇ, ਇਹਨਾਂ ਨੇ ਪੰਦਰਾਂ ਪੰਦਰਾਂ ਰੁਪਏ ਦਾ ਪਰ ਯੂਨਿਟ ਸੋਲਰ ਆਪਣੇ ਲਾ ਕੇ ਤੇ ਪੰਦਰਾਂ ਪੰਦਰਾਂ ਰੁਪਏ ਪਰ ਯੂਨਿਟ ਬਿਜਲੀ ਖਰੀਦ ਕੇ ਉਹਨਾਂ ਨੂੰ ਪੈਸੇ ਦਿੱਤੇ ਆ। ਅਸੀਂ ਦੋ ਰੁਪਏ ਤਰਵੰਜਾ ਪੈਸੇ ਲਈ ਜੇ, ਕਿੱਥੇ ਪੰਦਰਾਂ ਰੁਪਏ, ਕਿੱਥੇ ਦੋ ਰੁਪਏ ਤਰਵੰਜਾ ਪੈਸੇ। ਫਿਰ ਲੁੱਟਿਆ ਤੇ ਜਾਣਾ ਹੀ ਸੀਗਾ ਪੰਜਾਬ ਨੇ। ਕਿਹੜੇ ਪਾਸੇ ਪੰਜਾਬ ਦੇ ਕੰਮ ਹੋਣੇ ਸੀਗੇ? ਸੜਕਾਂ ਟੁੱਟ ਗਈਆਂ, ਹਸਪਤਾਲ ਖਰਾਬ ਹੋ ਗਏ, ਸਕੂਲ ਖਰਾਬ ਹੋ ਗਏ, ਪੈਸਾ ਜਿਹੜਾ ਉਹ ਲੁੱਟ ਪੁੱਟ ਕੇ ਆਪਣੇ ਘਰਾਂ ਦੇ ਵਿੱਚ ਲਈ ਗਏ।
ਸੋ ਅੱਜ ਇੱਕ ਰਿਵਰਸ ਜਿਹੜੀ ਆ ਉਹ ਗੱਲ ਸ਼ੁਰੂ ਹੋਈ ਆ। ਸੋ ਇਹਦੇ ਵਾਸਤੇ ਤੁਹਾਨੂੰ ਸਾਰਿਆਂ ਨੂੰ, ਕਿਉਂਕਿ ਇਹ ਕਿਸੇ ਇੱਕ ਬੰਦੇ ਨੇ ਨਹੀਂ ਖਰੀਦਿਆ, ਇਹਦੇ ਵਿੱਚ ਅਡਾਨੀ ਵੀ ਇਹਨੂੰ ਖਰੀਦਣ ਆਏ ਸੀਗੇ, ਜਿੰਦਲ ਵੀ ਖਰੀਦਣ ਆਏ ਸੀਗੇ, ਵੇਦਾਂਤਾ ਗਰੁੱਪ ਵੀ ਖਰੀਦਣ ਆਇਆ ਸੀਗਾ, ਪਰ ਤੁਹਾਡੇ ਉੱਤੇ, ਪੰਜਾਬ ਦੇ ਲੋਕਾਂ ਦੇ ਉੱਤੇ ਗੁਰੂ ਸਾਹਿਬ ਦੀ ਮਿਹਰ ਹੋਈ ਤੇ ਸਾਰੇ ਪੰਜਾਬ ਦੇ ਲੋਕਾਂ ਦਾ ਬਣਿਆ। ਅੱਜ ਕੱਲੇ ਕੱਲੇ ਦਾ ਹਿੱਸਾ ਆ ਉਸ ਥਰਮਲ ਪਲਾਂਟ ਦੇ ਵਿੱਚ। ਅੱਜ ਜਿੰਨੇ ਵੀ ਬੰਦੇ ਬੈਠੇ ਨੇ ਸਾਰੇ ਹੀ ਉਹਦੇ ਮਾਲਕ ਨੇ, ਕਿਉਂਕਿ ਪੰਜਾਬ ਸਰਕਾਰ ਮਾਲਕ ਆ, ਪੰਜਾਬ ਪੰਜਾਬ ਇਹਦਾ ਜਿਹੜਾ ਅੱਜ ਜਿਹੜਾ ਉਹ ਮਾਲਕ ਬਣ ਚੁੱਕਾ। ਇਸ ਤੋਂ ਇਲਾਵਾ ਜੇ ਆਪਾਂ ਕੋਈ ਐਜੂਕੇਸ਼ਨ ਦੀ ਗੱਲ ਕਰ ਲਈਏ ਤੇ ਇੱਕ ਸੌ ਸਤਾਰਾਂ ਸਕੂਲ ਆਫ ਐਮੀਨੈਂਸ ਬਣਾ ਦਿੱਤੇ ਨੇ, ਜੰਡਿਆਲਾ ਗਰਲਸ ਸਕੂਲ ਵੀ ਉਹਦੇ ਵਿੱਚ ਆਇਆ, ਹੋਰ ਵੀ ਹਲਕੇ ਦੇ ਵਿੱਚ ਸਕੂਲ ਆਫ ਐਮੀਨੈਂਸ ਜਿਹੜੇ ਆ ਉਹ ਮੈਂ ਪ੍ਰਪੋਜ਼ ਕੀਤੇ ਨੇ। ਸਾਡੇ ਮੁਹੱਲਾ ਕਲੀਨਿਕ ਜਿਹੜੇ ਨੇ ਉਹ ਬਣੇ ਨੇ, ਇੱਕ ਮੁਹੱਲਾ ਕਲੀਨਿਕ ਹੋਰ ਵੀ ਬੱਸ ਸਟੈਂਡ ਦੇ ਉੱਤੇ ਜੰਡਿਆਲੇ ਦੇ ਵਿੱਚ ਜਿਹੜਾ ਆ ਉਹ ਬਣ ਗਿਆ, ਉਹ ਵੀ ਥੋੜੇ ਦਿਨਾਂ ਤੱਕ ਅਸੀਂ ਲੋਕਾਂ ਵਾਸਤੇ ਸਮਰਪਿਤ ਜਿਹੜਾ ਆ ਉਹ ਕਰ ਦੇਣਾ। ਜੇ ਨੌਕਰੀਆਂ ਦੀ ਗੱਲ ਕਰੀਏ, ਚਾਲੀ ਹਜ਼ਾਰ ਤੋਂ ਵੱਧ ਨੌਕਰੀਆਂ ਮਾਨ ਸਾਹਿਬ ਨੇ ਜਿਹੜੀਆਂ ਨੇ ਉਹ ਵੱਖ-ਵੱਖ ਵਿਭਾਗਾਂ ਦੇ ਵਿੱਚ ਦੇ ਦਿੱਤੀਆਂ ਨੇ। ਹਾਂ, ਜਿਹੜਾ ਮੈਂ ਪੰਜ ਸੌ ਚੌਂਹਠ ਰੁਪਏ ਪੰਜ ਸੌ ਚੌਂਹਠ ਕਰੋੜ ਮੁਨਾਫੇ 'ਚ ਕਹਿਣ ਡਿਆ ਨਾ ਬਿਜਲੀ ਬੋਰਡ, ਉਹਦੇ ਵਿੱਚ ਅਸੀਂ ਪੰਤਾਲੀ ਸੌ ਬੰਦਾ ਵੀ ਨਵਾਂ ਭਰਤੀ ਕੀਤਾ ਜੀ, ਤੇ ਪੰਤਾਲੀ ਸੌ ਬੰਦੇ ਨੂੰ ਨਵੀਆਂ ਤਨਖਾਹਾਂ ਵੀ ਦਿੱਤੀਆਂ ਜੀ। ਪੰਤਾਲੀ ਸੌ ਬੰਦੇ ਨੂੰ ਤਨਖਾਹਾਂ ਦੇ ਕੇ ਫੇਰ ਪੰਜ ਸੌ ਚੌਂਹਠ ਕਰੋੜ ਰੁਪਏ ਮੁਨਾਫੇ ਦੇ ਵਿੱਚ। ਕੋਈ ਦੱਸੋ, ਤੁਸੀਂ ਦੱਸੋ ਹੁਣ ਇਹ ਇੰਨਾ ਕੁਝ ਵੀਹਾਂ ਮਹੀਨਿਆਂ ਦੇ ਵਿੱਚ ਪੋਸੀਬਲ ਹੋ ਗਿਆ? ਜੇ ਇੰਨਾ ਕੁਝ ਪਿੱਛੇ ਚੱਲਦਾ ਹੁੰਦਾ ਤੇ ਅੱਜ ਪੰਜਾਬ ਨੇ ਕਿੱਥੇ ਹੋਣਾ ਸੀਗਾ? ਪੰਜਾਬ ਨੰਬਰ ਇੱਕ ਸੂਬਾ ਹੋਣਾ ਸੀਗਾ ਕਿ ਨਹੀਂ ਹੋਣਾ ਸੀਗਾ? ਸਾਡੇ ਕੋਲ ਕੋਈ ਪੈਸੇ ਦੀ ਘਾਟ ਥੋੜੀ ਆ। ਅਸੀਂ ਤਾਂ ਅੱਜ ਵੀ ਕਹਿੰਦੇ ਆ ਸਾਡੇ ਕੋਲ ਕੋਈ ਪੈਸੇ ਦੀ ਘਾਟ ਨਹੀਂ ਆ, ਜਿੱਥੇ ਮਰਜ਼ੀ ਪੈਸਾ ਲਵਾਓ। ਪੁਰਾਣੇ ਹੀ ਖਜ਼ਾਨਾ ਖਾਲੀ ਆ, ਹਮੇਸ਼ਾ ਸਾਡਾ ਖਜ਼ਾਨਾ ਖਾਲੀ ਆ, ਇੱਕੋ ਹੀ ਗੱਲ ਕਰੀ ਗਏ ਤੇ ਖਜ਼ਾਨਾ ਲੁੱਟ ਲੁੱਟ ਕੇ ਆਪਾਂ ਇਹਨਾਂ ਘਰਾਂ ਨੂੰ ਲੈ ਗਏ। ਅੱਜ ਸਾਰੇ ਪਾਸੇ ਤੁਸੀਂ ਦੇਖ ਰਹੇ ਹੋ ਵਿਕਾਸ ਦੇ ਕੰਮ ਜਿਹੜੇ ਨੇ ਉਹ ਚੱਲ ਰਹੇ ਨੇ ਔਰ ਗੁਰੂ ਸਾਹਿਬ ਦੀ ਮਿਹਰ ਦੇ ਨਾਲ ਇਮਾਨਦਾਰੀ ਦੇ ਨਾਲ ਚੱਲ ਰਹੇ ਨੇ। ਅੱਜ ਇੱਧਰ ਦੀ ਤੁਸੀਂ ਲੰਘ ਕੇ ਆਏ ਹੋ, ਕੁਝ ਦਿਨਾਂ ਤੱਕ ਅਸੀਂ ਇਹ ਜਿਹੜਾ ਆ ਸ਼੍ਰੀ ਗੁਰੂ ਅਰਜਨ ਦੇਵ ਮਾਰਗ ਜਿਹੜਾ ਗੇਟ ਬਣਾ ਰਹੇ ਆ, ਇਹਦਾ ਵੀ ਅਸੀਂ ਸ਼ੁਰੂਆਤ ਜਿਹੜੀ ਕਰ ਦੇਣੀ ਆ। ਔਰ ਇੱਕ ਤੁਸੀਂ ਮੇਰੇ ਨਾਲ ਸਹਿਮਤ ਵੀ ਹੋਵੋਗੇ ਸਾਰੇ ਜਾਣੇ ਕਿ ਉਹਦੇ ਥੱਲੇ ਇੱਕ ਠੇਕਾ, ਇੱਕ ਗੁਰੂ ਸਾਹਿਬ ਦੇ ਘਰ ਨੂੰ ਗੇਟ ਜਾਂਦਾ ਹੋਵੇ ਉਹਦੇ ਥੱਲੇ ਠੇਕਾ ਹੋਣਾ ਚਾਹੀਦਾ ਕਿ ਨਹੀਂ? ਨਹੀਂ ਨਾ ਹੋਣਾ ਚਾਹੀਦਾ, ਤੇ ਉਹਨੂੰ ਚੁਕਾਵਾਂਗੇ। ਬੋਲੇ ਸੋ ਨਿਹਾਲ। ਇਸ ਤਰ੍ਹਾਂ ਨਹੀਂ ਹੁੰਦਾ ਕਿ ਇੱਕ ਤੁਸੀਂ ਇਹੋ ਜਿਹੇ ਕੰਮ ਕੀਤੇ ਆ ਤੇ ਉਹਦੇ ਥੱਲੇ ਅਸੀਂ ਇਹੋ ਜਿਹੀ ਚੀਜ਼ ਰਹਿਣ ਦੇਵਾਂਗੇ। ਮੈਂ ਅਧਿਕਾਰੀਆਂ ਨੂੰ ਪਹਿਲਾਂ ਹੀ ਕਹਿ ਦਿੱਤਾ, ਮੈਂ ਕਿਹਾ ਜਿਸ ਦਿਨ ਇਹਦੇ ਤੇ ਗੁਰੂ ਸਾਹਿਬ ਦਾ ਸ਼ਬਦ ਲਿਖ ਦਿੱਤਾ ਗਿਆ ਨਾ, ਉਸ ਦਿਨ ਤੋਂ ਬਾਅਦ ਅਸੀਂ ਥੱਲੇ ਠੇਕਾ ਟੋਲਰੇਟ ਨਹੀਂ ਕਰਨਾ। ਇਹਦੀ ਜਗ੍ਹਾ ਜਿਹੜੀ ਆ ਉਹ ਕੋਈ ਹੋਰ ਲੱਭੋ। ਇਹ ਸਾਡੇ ਧਾਰਮਿਕ ਸਥਾਨ ਨੂੰ, ਬਹੁਤ ਵੱਡੇ ਧਾਰਮਿਕ ਸਥਾਨ ਨੂੰ ਸਾਡੀ ਸੜਕ ਜਿਹੜੀ ਜਾਣੀ ਆ, ਉਹਨਾਂ ਨੂੰ ਸਮਰਪਿਤ ਗੇਟ ਜਿਹੜਾ ਆ ਇਹ ਬਣਾਇਆ। ਸੋ ਬਾਕੀ ਜਿਹੜੀ ਹੈਗੀ ਆ ਗ੍ਰਾਂਟਾਂ, ਇਹ ਤੁਸੀਂ ਦੇਖ ਹੀ ਰਹੇ ਹੋ, ਜੰਡਿਆਲੇ ਵਾਲੇ ਵੀ ਬੈਠੇ ਨੇ। ਹਾਂ, ਇੱਕ ਖਾਸ ਗੱਲ ਹੋਰ ਕਿ ਸਾਡੇ ਚਾਰ ਕਾਉਂਸਲਰ ਸਾਹਿਬਾਨ ਜੰਡਿਆਲੇ ਦੇ, ਸਰਦਾਰ ਨਿਰਮਲ ਸਿੰਘ ਲਾਹੌਰੀਆ ਸਾਹਿਬ, ਰਿੰਕੂ ਜੀ, ਹਰਜਿੰਦਰ ਜੀ ਸ਼ਾਇਦ ਆਏ ਨਹੀਂ, ਗੋਲਡੀ ਜੀ, ਇਹਨਾਂ ਨੇ ਚਾਰ ਕਾਉਂਸਲਰ ਸਾਡੇ ਕਾਂਗਰਸ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ ਔਰ ਉਹਨਾਂ ਨੇ ਵੀ ਸਾਨੂੰ ਵਾਅਦਾ ਕੀਤਾ ਸਾਥ ਦੇਣ ਦਾ ਕਿ ਜਿਹੜਾ ਤੁਸੀਂ ਵਿਕਾਸ ਦੇ ਕੰਮ ਮਾਨ ਸਾਹਿਬ ਨੇ ਸ਼ੁਰੂ ਕੀਤੇ ਨੇ, ਉਹਨਾਂ ਨੂੰ ਅਸੀਂ ਵੀ ਉਹਦੇ ਵਿੱਚ ਹਿੱਸਾ ਬਣਨਾ ਚਾਹੁੰਦੇ ਹਾਂ। ਅਸੀਂ ਵੀ ਚਾਹੁੰਦੇ ਹਾਂ ਕਿ ਜਦੋਂ ਤੋਂ ਪੰਜਾਬ ਦਾ ਇਤਿਹਾਸ ਲਿਖਿਆ ਜਾਵੇ, ਜਦੋਂ ਇਹੋ ਜਿਹੀਆਂ ਚੀਜ਼ਾਂ ਆਉਣ, ਸਾਡਾ ਵੀ ਨਾਂ ਉਹਦੇ ਵਿੱਚ ਆਵੇ ਵੀ ਅਸੀਂ ਵੀ ਆਪਣਾ ਬਣਦਾ ਯੋਗਦਾਨ ਪਾਉਣ ਵਾਸਤੇ ਜਿਹੜਾ ਇਸ ਵਿਕਾਸ ਦੀ ਕ੍ਰਾਂਤੀ ਦੇ ਵਿੱਚ ਅਸੀਂ ਵੀ ਸ਼ਾਮਲ ਹੋ ਗਏ ਸੀਗੇ, ਅਸੀਂ ਵੀ ਆਪਣਾ ਯੋਗਦਾਨ ਪਾਇਆ ਸੀਗਾ। ਸੋ ਇਹਨਾਂ ਵੀਰਾਂ ਵਾਸਤੇ ਇੱਕ ਵਾਰੀ ਤਾਲੀਆਂ ਮਾਰ ਦਿਓ ਕਿ ਵਾਕਿਆ ਹੀ ਸਾਨੂੰ, ਕਿਉਂਕਿ ਸਾਨੂੰ ਜ਼ਰੂਰਤ ਆ ਚੰਗੇ ਬੰਦੇ ਜਿਹੜੇ ਨੇ ਨਾ, ਉਹਨਾਂ ਦੀ ਜ਼ਰੂਰਤ ਆ। ਜਦੋਂ ਵੀ ਵਿਕਾਸ ਕਰਨਾ ਹੋਵੇ ਨਾ, ਫਿਰ ਜਿੰਨੇ ਵੀ ਚੰਗੇ ਬੰਦੇ ਆ ਉਹਨਾਂ ਨੂੰ ਨਾਲ ਨਾਲ ਉਹ ਵੀ ਫਿਰ ਇੱਕ ਇੱਕ ਤੇ ਦੋ ਗਿਆਰਾਂ ਜਿਹੜੇ ਨੇ ਉਹ ਬਣ ਜਾਂਦੇ ਨੇ, ਉਹ ਵੀ ਆਪਣਾ ਯੋਗਦਾਨ ਜਿਹੜਾ ਆ ਉਹ ਪਾਉਣ ਲੱਗ ਜਾਂਦੇ ਨੇ। ਪਾਰਟੀ 'ਚ ਜੋ ਬਣਦਾ ਮਾਨ ਸਤਿਕਾਰ ਆ, ਤੁਸੀਂ ਸਾਰੇ ਜਾਣਦੇ ਹੋ। ਆਪਾਂ ਵੀ ਜੇ ਬਾਰਾਂ ਤੋਂ ਪਹਿਲਾਂ ਚਲੇ ਜਾਈਏ, ਬਾਰਾਂ 'ਚ ਹੀ ਪਾਰਟੀ ਬਣੀ ਆ। ਮਹਿਜ਼ ਗਿਆਰਾਂ ਸਾਲ ਦੀ ਉਮਰ ਦੇ ਵਿੱਚ ਅਸੀਂ ਬਾਰ੍ਹਵੀਂ ਹੁਣ ਨੈਸ਼ਨਲ ਕੌਂਸਲ ਦੀ ਮੀਟਿੰਗ ਹੋਈ, ਬਾਰਾਂ ਸਾਲ ਦੀ ਲਾਈਫ ਦੇ ਵਿੱਚ, ਉਮਰ ਦੇ ਵਿੱਚ ਇੱਕ ਪਾਰਟੀ ਜਿਹੜੀ ਆ ਉਹ ਰਾਸ਼ਟਰੀ ਰਾਜਨੀਤਿਕ ਪਾਰਟੀ ਬਣ ਗਈ ਆ। ਇੰਨੀ ਗਰੋਥ ਅੱਜ ਤੱਕ ਕਿਸੇ ਪਾਰਟੀ ਨੇ ਪੰਜਾਬ ਇੰਡੀਆ ਦੇ ਵਿੱਚ ਕੀਤੀ ਨਹੀਂ ਆ। ਰਾਸ਼ਟਰੀ ਰਾਜਨੀਤਿਕ ਪਾਰਟੀ ਸਿਰਫ ਬਾਰਾਂ ਸਾਲ ਦੇ ਸਮੇਂ ਦੇ ਵਿੱਚ। ਇਹ ਮਿਹਨਤ ਆ ਉਹਨਾਂ ਸਾਡੇ ਲੀਡਰ ਸਾਹਿਬਾਨ ਦੀ, ਸਾਡੇ ਵਰਕਰਾਂ ਦੀ, ਜਿਨ੍ਹਾਂ ਨੇ ਆਪਣੇ ਕੋਲੋਂ ਪੈਸੇ ਖਰਚ ਖਰਚ ਕੇ, ਆਪਣੇ ਕੋਲੋਂ ਤੇਲ ਪਵਾ ਪਵਾ ਕੇ, ਦਿਨ ਰਾਤ ਇੱਕ ਕਰਕੇ ਪਾਰਟੀ ਨੂੰ ਬਾਨਵੇਂ ਸੀਟਾਂ ਜਿਹੜੀਆਂ ਨੇ ਉਹ ਪੰਜਾਬ ਦੇ ਵਿੱਚ ਦਵਾਈਆਂ ਨੇ। ਸੋ ਆਪਾਂ ਇਸ ਤਰ੍ਹਾਂ ਹੀ ਇਹ ਵਿਕਾਸ ਜਿਹੜਾ ਆ ਇਹਨੂੰ ਇਸ ਤਰ੍ਹਾਂ ਹੀ ਜਾਰੀ ਰੱਖਣਾ। ਵੈਸੇ ਵੀ ਆਪਾਂ ਪਹਿਲਾਂ ਕਹਿੰਦੇ ਹੁੰਦੇ ਸੀਗੇ ਕਿ ਜਦੋਂ ਵੀ ਅਸੀਂ ਅਗਲੀ ਵਾਰੀ ਵੋਟਾਂ ਮੰਗਣ ਆਵਾਂਗੇ, ਅਸੀਂ ਇਹ ਨਹੀਂ ਕਵਾਂਗੇ ਸਾਨੂੰ ਇੱਕ ਮੌਕਾ ਹੋਰ ਦੇ ਦਿਓ, ਅਸੀਂ ਇਹ ਕਵਾਂਗੇ ਕਿ ਜੇ ਅਸੀਂ ਕੰਮ ਕੀਤੇ ਨੇ ਤੇ ਸਾਨੂੰ ਵੋਟ ਪਾਇਓ, ਜੇ ਅਸੀਂ ਕੰਮ ਨਹੀਂ ਕੀਤੇ ਤੇ ਸਾਨੂੰ ਵੀ ਵੋਟ ਨਾ ਪਾਇਓ। ਕਿਹਾ ਸੀਗਾ ਨਾ, ਇਹੋ ਗੱਲ ਕਹਿੰਦੇ ਸੀਗੇ। ਔਰ ਅਰਵਿੰਦ ਕੇਜਰੀਵਾਲ ਸਾਹਿਬ ਜਦੋਂ ਤੀਜੀ ਵਾਰੀ ਚੋਣ ਲੜ ਰਹੇ ਸੀਗੇ ਦਿੱਲੀ ਦੇ ਵਿੱਚ, ਉਹਨਾਂ ਕੁਝ ਨਹੀਂ ਸੀਗਾ ਗਿਣਾਇਆ। ਉਹਨਾਂ ਨੇ ਜਨਤਾ ਨੂੰ ਇੱਕੋ ਹੀ ਗੱਲ ਕਹਿ ਦਿੱਤੀ ਸੀਗੀ ਕਿ ਜੇ ਮੇਰੇ ਪੰਜਾਂ ਸਾਲਾਂ ਦੇ ਕੰਮ ਪਸੰਦ ਆਏ ਆ ਤੇ ਮੈਨੂੰ ਵੋਟ ਪਾ ਦਿਓ, ਵਰਨਾ ਮੈਨੂੰ ਵੋਟ ਨਾ ਪਾਇਓ। ਸੱਤਰਾਂ ਦੇ ਵਿੱਚੋਂ ਤਰੇਹਠ ਸੀਟਾਂ ਫਿਰ ਦਿੱਲੀ ਦੇ ਲੋਕਾਂ ਨੇ ਕੇਜਰੀਵਾਲ ਸਾਹਿਬ ਨੂੰ ਦੇ ਦਿੱਤੀਆਂ ਸੀ। ਇਹਨੂੰ ਕਹਿੰਦੇ ਆ ਵਿਕਾਸ ਦੀ ਰਾਜਨੀਤੀ। ਖੁਦ ਕਿਸੇ ਲੀਡਰ ਦੀ ਅੱਜ ਤੱਕ ਇੰਨੀ ਹਿੰਮਤ ਨਹੀਂ ਸੀਗੀ ਪਈ ਕਿ ਉਹ ਕਹਦੇ ਵੀ ਜੇ ਮੈਂ ਕੰਮ ਕੀਤੇ ਆ ਤੇ ਮੈਨੂੰ ਵੋਟ ਪਾਇਓ। ਸੋ ਸਾਡੀ ਤੇ ਪਾਰਟੀ ਜਿਹੜੀ ਆ ਉਹ ਇਸ ਚੀਜ਼ ਤੇ ਚੱਲਦੀ ਆ ਕਿ ਕੋਈ ਵਿਤਕਰਾ ਨਹੀਂ, ਕਿਸੇ ਨਾਲ ਵਿਤਕਰਾ ਨਹੀਂ। ਜਦੋਂ ਬੰਦਾ ਜਿੱਤ ਜਾਂਦਾ ਆ ਉਹ ਸਾਰਿਆਂ ਦਾ ਹੀ ਆ।
ਚੋਣਾਂ ਦੇ ਵਿੱਚ ਹੋ ਸਕਦਾ ਥੋੜੀ ਬਹੁਤੀ ਕਿਸੇ ਨਾਲ ਗੋਲਾ ਫਰੋਸੀ ਵੀ ਹੋ ਗਈ ਹੋਵੇ, ਕਿਉਂਕਿ ਹਰ ਇੱਕ ਨੇ ਆਪਣੀ ਆਪਣੀ ਪਾਰਟੀ ਦਾ ਪ੍ਰਚਾਰ ਕਰਨਾ ਹੁੰਦਾ ਹੈ। ਸੋ ਆਪਾਂ ਉਹ ਚੀਜ਼ਾਂ ਚੋਣਾਂ ਜਿੱਦਣ ਖਤਮ ਹੋ ਜਾਣ, ਜਿਹੜਾ ਜਿੱਤ ਜੇ ਉਹ ਸਾਰਿਆਂ ਦਾ ਹੀ ਆ। ਬਾਕੀ ਵੀ ਜਦੋਂ ਜੇ ਕੋਈ ਸਾਡੇ ਵੈਰ ਵਿਰੋਧ ਹੋਣਗੇ ਪਾਰਟੀ ਪੱਧਰ ਤੇ, ਤੇ ਉਹ ਜਦੋਂ ਚੋਣ ਜਾਬਤੇ ਲਾਗੂ ਹੋਣਗੇ ਕਿਤੇ ਅਠਵੰਜਾ ਮਹੀਨਿਆਂ ਦੇ ਬਾਅਦ, ਉਦੋਂ ਆਪਾਂ ਗਿਲੇ ਸ਼ਿਕਵੇ ਕਰ ਲਾਂਗੇ। ਪਰ ਅਠਵੰਜਾ ਮਹੀਨੇ ਸੱਠਾਂ ਦੇ ਵਿੱਚੋਂ ਬਾਹਰੋਂ ਪੰਜ ਸੱਠ ਮਹੀਨੇ ਹੀ ਮਿਲਦੇ ਆ ਨਾ, ਅਠਵੰਜਾ ਮਹੀਨੇ ਆਪਾਂ ਰਲ ਮਿਲ ਕੇ ਚੱਲਣਾ, ਵਿਕਾਸ ਕਰਨੇ ਆ। ਦੋ ਮਹੀਨੇ ਉਦੋਂ ਵੇਖਾਂਗੇ ਕੀ ਕਰਨਾ, ਠੀਕ ਆ। ਉਦੋਂ ਆਪਾਂ ਨੇ ਜੇ ਕੋਈ ਥੋੜੀ ਬਹੁਤੀ ਕਿਸੇ ਨਾਲ ਕੋਈ ਗੁੱਸੇ ਨਾਰਾਜ਼ਗੀ ਹੋਊਗੀ ਜਾਂ ਕਿਸੇ ਨੇ ਆਪਣੀ ਪਾਰਟੀ ਦੀ ਫੇਵਰ ਕਰਨੀ ਆ, ਕੁਝ ਕਰਨਾ, ਉਹ ਉਦੋਂ ਦੇਖੀ ਜਾਊਗੀ। ਆਪਾਂ ਅਠਵੰਜਾ ਮਹੀਨੇ ਐਟਲੀਸਟ ਸਾਰਿਆਂ ਨੇ ਰਲ ਮਿਲ ਕੇ ਮੋਢੇ ਨਾਲ ਮੋਢਾ ਜੋੜ ਕੇ, ਇਹ ਨਹੀਂ ਕਹਿਣਾ ਕਿ ਆ ਮੇਰੇ ਗੁਆਂਢ ਦੇ ਵਿੱਚ ਕਾਂਗਰਸੀ ਆ, ਮੈਂ ਇਹਦਾ ਆ ਨਹੀਂ ਹੋਣ ਦੇਣਾ, ਇੱਧਰ ਅਕਾਲੀ ਆ, ਕੁਝ ਨਹੀਂ ਹੋਣ ਦੇਣਾ। ਜੇ ਉਹਨਾਂ ਨੇ ਇਸ ਤਰ੍ਹਾਂ ਕੀਤਾ ਤੇ ਅੱਜ ਉਹਨਾਂ ਦੀ ਹਾਲਾਤ ਵੀ ਵੇਖ ਲਓ ਕਿੱਥੇ ਆ, ਅੱਜ ਕਿੱਥੇ ਕਿੱਥੇ ਪਹੁੰਚ ਗਏ ਹੋ। ਤਿੰਨ ਸੀਟਾਂ ਤੇ ਸਿਮਟ ਕੇ ਅਕਾਲੀ ਦਲ, ਅਠਾਰਾਂ ਸੀਟਾਂ ਜਿਹੜੀਆਂ ਨੇ ਉਹ ਕਾਂਗਰਸ ਦੀਆਂ, ਜਿਹੜੀਆਂ ਕਿ ਕਿੰਨੀਆਂ ਕਿੰਨੇ ਚਿਰ ਦੀਆਂ, ਸੌ ਸਾਲ ਪੁਰਾਣਾ ਅਕਾਲੀ ਦਲ, ਕਿੰਨੇ ਪੁਰਾਣੀ ਅਠਾਰਾਂ ਸੌ ਪਚਾਸੀ ਦੀ ਕਾਂਗਰਸ ਬਣੀ ਆ। ਕਿੱਥੇ ਲੋਕਾਂ ਲੋਕਾਂ ਦੀ ਪਾਵਰ ਆ ਨਾ, ਲੋਕਾਂ ਨੇ ਪਰੇ ਕਰ ਦਿੱਤੇ। ਲੋਕਾਂ ਨੂੰ ਜਿੱਥੇ ਭਰੋਸਾ ਸੀਗਾ ਕਿ ਆ ਸਾਡੇ ਹੱਕ ਦੇ ਵਿੱਚ ਕੰਮ ਕਰਨਗੇ, ਲੋਕਾਂ ਨੂੰ ਉਹਨਾਂ ਨੇ ਫੇਵਰ ਦੇ ਕੇ ਵੋਟ ਪਾ ਦਿੱਤੀ। ਸੋ ਆਪਾਂ ਕਿਸੇ ਨਾਲ ਕੋਈ ਵਿਤਕਰਾ ਨਹੀਂ ਕਰਨਾ, ਕੋਈ ਆਪਾਂ ਲੜਾਈ ਝਗੜੇ ਦੀ ਰਾਜਨੀਤੀ 'ਚ ਨਹੀਂ ਜਾਣਾ ਕਿ ਇੱਥੇ ਛੱਬੀ ਬਣ ਜੇ, ਇੱਥੇ ਪੱਚੀ ਬਣ ਜੇ, ਇੱਥੇ ਆਹ ਹੋ ਜੇ, ਇੱਥੇ ਜੇ ਹੋ ਜੇ। ਕੋਈ ਨਹੀਂ ਆ, ਕੋਈ ਉਹ ਚੀਜ਼ਾਂ ਨਹੀਂ ਆ ਕਿ ਆਪੇ ਹੀ ਫੜਾ ਲਓ, ਆਪੇ ਹੀ ਛਡਾ ਲਓ, ਆਪੇ ਹੀ ਇੰਨੇ ਇਹਦੇ ਫਿਕਸ ਕਰ ਲਓ, ਆਪੇ ਇੰਨੇ ਇਹਦੇ ਫਿਕਸ ਕਰ ਲਓ। ਉਹ ਆਪਾਂ ਬਦਲ ਦੇਣੀ ਆ ਰਾਜਨੀਤੀ। ਔਰ ਤੁਸੀਂ ਸਾਰਿਆਂ ਨੇ ਪਿਛਲੇ ਵੀਹ ਇੱਕੀ ਮਹੀਨਿਆਂ ਦੇ ਵਿੱਚ ਮੇਰਾ ਬਹੁਤ ਜ਼ਿਆਦਾ ਸਾਥ ਦਿੱਤਾ। ਮੈਨੂੰ ਬਹੁਤ ਮੈਨੂੰ ਬੜੀ ਖੁਸ਼ੀ ਹੁੰਦੀ ਆ ਕਿ ਜਦੋਂ ਸਪੀਕਰ ਸਾਹਿਬ ਨੇ ਮੈਨੂੰ ਵਿਧਾਨ ਸਭਾ ਦੇ ਵਿੱਚ ਮੈਂ ਕੁਝ ਬੋਲ ਰਿਹਾ ਸੀਗਾ ਤੇ ਉਹਨਾਂ ਨੇ ਕਿਹਾ, ਕਹਿੰਦੇ ਜੀ ਜਿਸ ਤਰ੍ਹਾਂ ਦੀਆਂ ਜੰਡਿਆਲੇ ਦੀਆਂ ਸੜਕਾਂ ਬਣਾ ਰਹੇ ਹੋ ਨਾ, ਇਸ ਤਰ੍ਹਾਂ ਸਾਡੇ ਕੋਟਕਪੂਰੇ ਦੀਆਂ ਵੀ ਬਣਾ ਦਿਓ, ਮੇਰੇ ਹਲਕੇ ਦੀਆਂ ਵੀ ਬਣਾ ਦਿਓ। ਤੇ ਮੈਂ ਉਹਨਾਂ ਨੂੰ ਇਹ ਜਵਾਬ ਦਿੱਤਾ ਸੀਗਾ, ਮੈਂ ਕਿਹਾ ਜਿੰਨੀ ਮੈਨੂੰ ਜੰਡਿਆਲੇ ਦੇ ਲੋਕਾਂ ਨੇ ਜਿੰਨੇ ਪਿਆਰ ਦੇ ਨਾਲ, ਜਿੰਨੀਆਂ ਖੁੱਲ੍ਹ ਦਿਲੀ ਦੇ ਨਾਲ ਸੜਕਾਂ ਵਿਧਾਨ ਸਭਾ ਦੇ ਵਿੱਚ ਭੇਜਿਆ, ਇਕੱਲੇ ਜੰਡਿਆਲੇ ਹਲਕੇ ਵਾਸਤੇ ਨਹੀਂ, ਪੂਰੇ ਪੰਜਾਬ ਵਾਸਤੇ ਇਹੋ ਜਿਹੀਆਂ ਸੜਕਾਂ ਬਣਾ ਕੇ ਦਊਂਗਾ। ਇੱਕ ਸੌ ਸਤਾਨਵੇਂ ਕਰੋੜ ਰੁਪਈਆ ਮੈਂ ਸੜਕਾਂ ਦੇ ਵਿੱਚ, ਜਿੱਥੇ ਹਜ਼ਾਰ ਕਰੋੜ ਮਿਲਿਆ ਸੀਗਾ ਕੁਝ ਸਾਨੂੰ, ਇੱਕ ਅਕਾਊਂਟ ਹੁੰਦਾ ਉਹਦੇ ਵਿੱਚ ਵੀ ਹਜ਼ਾਰ ਕਰੋੜ ਦੀਆਂ ਸੜਕਾਂ ਤੁਸੀਂ ਬਣਾ ਦਿਓ, ਉਹ ਮੈਂ ਜਿੰਨੀਆਂ ਜਿੰਨੀਆਂ ਸਰਕਾਰ ਨੇ ਕਿਹਾ ਸੀਗਾ ਇੰਨੀਆਂ ਕਿਲੋਮੀਟਰ ਇੰਨੀਆਂ ਚੌੜੀਆਂ ਕਰਨੀਆਂ, ਉਹ ਸਾਰਾ ਕੁਝ ਕਰਕੇ ਨਾਲ ਇਹ ਵੀ ਕਹਿ ਕੇ ਕਿ ਜਿਹੜਾ ਕੰਟਰੈਕਟਰ ਬਣਾ ਰਿਹਾ ਹੈ ਪੰਜ ਸਾਲ ਜ਼ਿੰਮੇਵਾਰੀ ਵੀ ਉਹਦੀ ਆ, ਉਹਦੇ ਵਿੱਚ ਕੋਈ ਟੋਇਆ ਪੈ ਗਿਆ, ਝਰੀਟ ਆ ਗਈ, ਉਹ ਪੰਜ ਸਾਲ ਉਹੀ ਰਿਪੇਅਰ ਕਰੂਗਾ। ਇੰਨਾ ਕੁਝ ਕਰਨ ਦੇ ਬਾਵਜੂਦ ਵੀ ਇੱਕ ਸੌ ਸਤਾਨਵੇਂ ਕਰੋੜ ਰੁਪਈਆ ਸੜਕਾਂ ਦੇ ਵਿੱਚੋਂ ਬਚਾ ਕੇ ਦਿੱਤਾ।
ਹੁਣ ਉਹ ਇੱਕ ਸੌ ਸਤਾਨਵੇਂ ਕਰੋੜ ਵਰਤਣ ਵਾਸਤੇ ਮੈਂ ਫੇਰ ਵਿੱਤ ਵਿਭਾਗ ਨੂੰ ਲਿਖ ਦਿੱਤਾ ਕਿ ਅਸੀਂ ਆਪਣਾ ਬਚਾਇਆ, ਸੜਕਾਂ ਅਸੀਂ ਉਨੀਆਂ ਬਣਾਤੀਆਂ ਜਿੰਨੀਆਂ ਤੁਸੀਂ ਕਹੀਆਂ ਸੀਗੀਆਂ, ਇੱਕ ਸੌ ਸਤਾਨਵੇਂ ਕਰੋੜ ਬਚਿਆ ਆ, ਆਇਆ ਸੜਕਾਂ ਸਾਡੀਆਂ, ਸਾਨੂੰ ਇੱਕ ਸੌ ਸਤਾਨਵੇਂ ਕਰੋੜ ਇਹ ਵੀ ਵਰਤਣ ਵਾਸਤੇ ਸਾਨੂੰ ਇਜਾਜ਼ਤ ਦੇ ਦਿਓ ਤੇ ਅਸੀਂ ਇੱਕ ਸੌ ਸਤਾਨਵੇਂ ਕਰੋੜ ਦੀਆਂ ਹੋਰ ਪੰਜਾਬ ਦੇ ਵਿੱਚ ਸੜਕਾਂ ਜਿਹੜੀਆਂ ਉਹ ਬਣਾ ਦਈਏ। ਸੋ ਇਹ ਵੀ ਬਣ ਜਾਣਗੀਆਂ, ਹੋ ਜਾਣਗੀਆਂ। ਜਿਵੇਂ ਸੂਬੇਦਾਰ ਸਾਹਿਬ ਕਹਿ ਰਹੇ ਸੀਗੇ, ਥੋੜਾ ਜਿਹਾ ਹੌਸਲਾ, ਜਦੋਂ ਗੁੰਝਲਾਂ ਜ਼ਿਆਦੀਆਂ ਪਈਆਂ ਹੋਣ, ਅੱਜ ਜਿਤਨਾ ਸਾਡੇ ਇੱਕ ਇੱਧਰ ਆ ਵੈਰੋਵਾਲ ਰੋਡ ਦੇ ਉੱਤੇ ਜਿੰਨੇ ਘਰ ਬਣੇ ਨੇ, ਚਾਰ ਪੰਜ ਸੌ ਘਰ ਨੇ, ਉਹਨਾਂ ਨੂੰ ਜਿਹੜਾ ਵੀ ਐਮ ਐਲ ਏ ਆਇਆ, ਮੰਤਰੀ ਆ, ਪਾ ਲਓ ਜੀ ਆ ਜਿਹੜਾ ਸੂਆ ਜਾਂਦਾ ਇਹਦੇ ਵਿੱਚ ਪਾਣੀ ਸੁੱਟ ਲਓ ਜੀ, ਗੰਦਾ ਪਾਣੀ ਸੁੱਟ ਲਓ ਜੀ, ਹੱਲ ਨਹੀਂ ਕੀਤਾ। ਸੌਖਾ ਹੱਲ ਲੱਭ ਕੇ ਇਹਦੇ 'ਚ ਪਾ ਦਿਓ ਜੀ। ਇਹਦੇ ਹੁਣ ਅਸੀਂ ਸੂਏ ਪੱਕੇ ਕਰਾਉਣੇ ਸ਼ੁਰੂ ਕਰ ਦਿੱਤੇ, ਹੁਣ ਉਹਦੇ ਆਲੇ ਦੁਆਲੇ ਸੜਕਾਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ, ਤੇ ਕੁਦਰਤੀ ਆ ਵੀ ਉਹ ਜਿਹੜਾ ਗੰਦਾ ਪਾਣੀ ਘਰਾਂ ਦਾ ਹੈ ਉਹਦੇ ਵਿੱਚ ਹੁਣ ਨਹੀਂ ਪਊਗਾ, ਨਹੀਂ ਪਊਗਾ, ਵੈਸੇ ਵੀ ਨਹੀਂ ਪੈਣਾ ਵੀ ਨਹੀਂ ਚਾਹੀਦਾ। ਪਵਨ ਗੁਰੂ ਪਾਣੀ ਪਿਤਾ, ਜੇ ਅਸੀਂ ਪਾਣੀ ਨੂੰ ਹੀ ਗੰਧਲਾ ਕਰ ਦੇਣਾ ਆ ਆਪਣੇ ਉਹ ਘਰਾਂ ਦੇ ਪਾ ਕੇ ਪਾਣੀ ਗੰਦਾ, ਤੇ ਫਿਰ ਤੇ ਸਾਡਾ ਉਹ ਪਾਣੀ ਜਿਹੜਾ ਆ ਉਹ ਦੂਸ਼ਿਤ ਹੋ ਜਾਊਗਾ। ਸੋ ਅਸੀਂ ਉਹਨੂੰ ਵੀ ਪੱਕਾ ਕਰਨ ਲਈ ਉਹਨਾਂ ਕੋਲ ਵੀ ਕੱਲ ਉਹਨਾਂ ਨੂੰ ਵੀ ਇੱਕ ਇਹੋ ਹੀ ਯਕੀਨ ਦਵਾਇਆ, ਮਾਫੀ ਵੀ ਮੰਗੀ ਆ ਉਹਨਾਂ ਕੋਲ ਕਿ ਤੁਹਾਨੂੰ ਚਲੋ ਮੁਸ਼ਕਲ ਆ ਰਹੀ ਆ, ਪਰ ਅਸੀਂ ਨਾਲ ਹੀ ਉੱਥੇ ਵੀ ਜਿਹੜਾ ਪੱਕਾ ਸੀਵਰੇਜ ਪਾਉਣ ਦੀ ਗੱਲ ਜਿਹੜੀ ਆ ਉਹ ਕਰ ਲਈ ਆ। ਜਿੰਨਾ ਚਿਰ ਉਹਨਾਂ ਨੂੰ ਕੋਈ ਮੁਸ਼ਕਲ ਆ ਓਨਾ ਚਿਰ ਕੋਈ ਟੈਂਕਰ ਵਗੈਰਾ ਲਾ ਕੇ ਉਹਨਾਂ ਦਾ ਪਾਣੀ ਜਿਹੜਾ ਆ ਉਹ ਵਰਤੀ ਜਾਵਾਂਗੇ, ਇੱਧਰ ਉੱਧਰ ਕੱਢ ਕੇ ਕਿਤੇ ਹੋਰ ਡਿਸਪੋਜ਼ ਜਿਹੜਾ ਉਹ ਕਰ ਦਾਂਗੇ। ਪੱਚੀ ਕਰੋੜ ਰੁਪਈਆ ਜੰਡਿਆਲੇ ਦੀ ਸੀਵਰੇਜ ਵਾਸਤੇ ਅਲਾਟ ਹੋ ਚੁੱਕਾ, ਪੱਚੀ ਕਰੋੜ ਰੁਪਈਆ ਆ ਗਿਆ। ਉਹ ਤੇ ਬਸ ਹੁਣ ਥੋੜੇ ਦਿਨਾਂ ਤੱਕ ਉਹਦੇ ਕੰਮ ਜਿਹੜਾ ਹੋਣਾ ਸ਼ੁਰੂ ਹੋ ਜਾਣਾ। ਤੁਸੀਂ ਜੋਤੀ ਸਾਹਿਬ ਰੋਡ ਥਾਣੀ ਲੰਘਦੇ ਹੋਵੋਗੇ, ਤੁਸੀਂ ਵੇਖਦੇ ਹੋਵੋਗੇ, ਕਦੀ ਇਹੋ ਜਿਹੀ ਸੜਕ ਬਣੀ ਵੇਖੀ ਸੀਗੀ? ਵੇਖੀ ਕਦੀ ਇਹੋ ਜਿਹੀ ਸੜਕ ਵੀ? ਇਸ ਤਰ੍ਹਾਂ ਵੀ ਸੜਕਾਂ ਜਿਹੜੀਆਂ ਨੇ ਬਣਦੀਆਂ ਹੁੰਦੀਆਂ ਨੇ, ਸਰੀ ਸਰੀਏ ਪਾ ਪਾ ਕੇ ਵਿੱਚ ਸੜਕਾਂ ਬਣਦੀਆਂ ਹੁੰਦੀਆਂ ਨੇ। ਪੈਸੇ ਵੀ ਘੱਟ ਲਾਏ ਤੇ ਸੜਕਾਂ ਵੀ ਮਜ਼ਬੂਤ ਬਣਾਤੀਆਂ। ਆ ਗੁੰਨੋਵਾਲ ਵਾਲਾ ਪੁਲ ਕਦੋਂ ਦਾ ਅੜਿਆ ਪਿਆ ਸੀਗਾ, ਉਹ ਜਿਹੜੀ ਉਹਦੇ ਉੱਤੇ ਸੀਗਾ, ਹੋ ਗਿਆ ਨਾ ਸ਼ੁਰੂ, ਬਣ ਗਏ ਨਾ। ਗਹਿਰੀ ਵਾਲਾ ਪੁਲ ਬਣਾ ਰਹੇ ਆ, ਕਿੰਨਾ ਉੱਥੇ ਸੜਕ ਜਿਹੜੀ ਆ ਉਹ ਜਦੋਂ ਉਹਦੇ ਉੱਤੇ ਲੰਘਦੇ ਆ ਵਹੀਕਲ ਜਾਂਦੇ ਨੇ ਜਾਂ ਟ੍ਰੇਨ ਆਉਂਦੀ ਆ ਤੇ ਕਿੰਨਾ ਉੱਥੇ ਰਸ਼ ਪੈ ਜਾਂਦਾ। ਅਸੀਂ ਉਹਦੇ ਤੇ ਵੀ ਪੁਲ ਜਿਹੜਾ ਆ ਉਹ ਬਣਾ ਦੇਣ ਲੱਗੇ ਆ। ਪੰਤਾਲੀ ਕਰੋੜ ਰੁਪਈਆ ਉਹਦੇ ਵਾਸਤੇ ਵੀ ਅਸੀਂ ਪੀ ਡਬਲਯੂ ਡੀ ਦੇ ਵਿੱਚੋਂ ਮਨਜ਼ੂਰ ਜਿਹੜਾ ਆ ਉਹ ਕਰ ਦਿੱਤਾ। ਸੋ ਵੀਹ ਇੱਕੀ ਮਹੀਨੇ ਹੋਏ ਨੇ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਸਪੀਡ ਦੇ ਨਾਲ ਕੰਮ ਕਰਦੇ ਰਵਾਂਗੇ। ਇਸ ਤਰ੍ਹਾਂ ਹੀ ਸਾਥ ਜਿਹੜੇ ਆ ਉਹ ਦਿੰਦੇ ਰਹੋ, ਮਿਲਦੇ ਗਿਲਦੇ ਰਹੋ, ਆਓ ਆਪਣੀਆਂ ਸਮੱਸਿਆਵਾਂ ਦੱਸੋ। ਮੇਰੇ ਵਾਸਤੇ ਕਈ ਵਾਰੀ ਮੁਸ਼ਕਲ ਹੋ ਜਾਂਦਾ ਹੈ ਕਿਉਂਕਿ ਇੱਕ ਤਰੀਕ ਹੀ ਜਿੱਦਣ ਉਦਣ ਵੀ ਮੈਨੂੰ ਬੁਲਾ ਲਿਆ ਗਿਆ, ਪਰ ਮੈਂ ਸਵੇਰੇ ਗਿਆ, ਸ਼ਾਮ ਨੂੰ ਆ ਗਿਆ। ਮੇਰੇ ਤੇ ਜਿਹੜਾ ਚੰਡੀਗੜ੍ਹ ਘਰ ਮਿਲਿਆ ਨਾ, ਮੈਨੂੰ ਕਾਹਦਾ ਮਿਲਿਆ, ਤੁਹਾਨੂੰ ਮਿਲਿਆ ਹਲਕੇ ਨੂੰ, ਉਹਦੇ ਵਿੱਚ ਵੀ ਜਾਲੇ ਲੱਗ ਗਏ। ਮੈਂ ਤੇ ਉੱਥੇ ਰਹਿੰਦਾ ਹੀ ਨਹੀਂ ਆ। ਮੈਂ ਤੇ ਜਦੋਂ ਮੈਨੂੰ ਟਾਈਮ ਮਿਲਦਾ ਆ ਮੈਂ ਉਸੇ ਵੇਲੇ ਸਵੇਰੇ ਜਾਂਦਾ। ਇੱਕ ਤਰੀਕ ਨੂੰ ਸਵੇਰੇ ਗਿਆ, ਸ਼ਾਮਾਂ ਨੂੰ ਵਾਪਸ ਇੱਥੇ ਆ ਗਿਆ, ਮੈਂ ਘਰ ਗਿਆ ਹੀ ਨਹੀਂ।
ਸੀਐਮ ਸਾਹਿਬ ਕੋਲ ਗਿਆ, ਉਹਨਾਂ ਦੇ ਘਰ ਗਿਆ, ਉੱਥੇ ਜਾ ਕੇ ਜੋ ਜਿਹੜੇ ਕੰਮ ਵਾਸਤੇ ਗਿਆ ਸੀਗਾ ਉਹ ਕੰਮ ਕੀਤਾ, ਉੱਥੋਂ ਸਿੱਧਾ ਜਿਹੜਾ ਉਹ ਵਾਪਸ ਆ ਗਿਆ। ਸੋ ਜ਼ਿਆਦਾਤਰ ਹਲਕੇ ਦੇ ਵਿੱਚ ਹੀ ਆ, ਜੇ ਨਹੀਂ ਵੀ ਆ ਕੋਈ ਮੁਸ਼ਕਲ ਆ ਤੇ ਇੱਥੇ ਸਾਡੇ ਬੰਦੇ, ਇਹ ਦਫ਼ਤਰ ਜਿਹੜਾ ਤੁਹਾਡਾ ਇੱਥੇ ਬਕਾਇਦਾ ਲਿਖਿਆ ਵੀ ਜਾਂਦਾ ਹੈ, ਐਪਲੀਕੇਸ਼ਨ ਵੀ ਲਈ ਜਾਂਦੀ ਹੈ, ਜੋ ਕੁਝ ਮਸਲੇ ਹੁੰਦੇ ਨੇ ਜੇ ਉਹ ਹੱਲ ਕਰ ਸਕਦੇ ਨੇ ਤੇ ਠੀਕ ਆ, ਨਹੀਂ ਤੇ ਮੇਰੇ ਕੋਲ ਉਹ ਆ ਜਾਂਦੇ ਨੇ। ਸੋ ਆਪਾਂ ਇਸ ਤਰ੍ਹਾਂ ਹੀ ਇਹਨੂੰ ਕੰਟੀਨਿਊ ਕਰਨਾ, ਇਸ ਤਰ੍ਹਾਂ ਹੀ ਆਪਾਂ ਵਧਾਉਣਾ, ਇਸ ਤਰ੍ਹਾਂ ਹੀ ਹਲਕੇ ਦਾ ਵਿਕਾਸ ਕਰਨਾ। ਹਲਕੇ ਦਾ ਵਿਕਾਸ ਕਰਦੇ ਕਰਦੇ ਆਪਣੇ ਜ਼ਿਲ੍ਹੇ ਦਾ, ਆਪਣੇ ਜ਼ੋਨ ਦਾ, ਆਪਣੇ ਪੰਜਾਬ ਦਾ ਵਿਕਾਸ ਜਿਹੜਾ ਉਹ ਕਰਨਾ, ਔਰ ਪੰਜਾਬ ਨੂੰ ਵਾਕਿਆ ਹੀ ਇਹੋ ਜਿਹਾ ਸੂਬਾ ਬਣਾ ਕੇ ਛੱਡਣਾ ਪੰਜ ਸਾਲ ਦੇ ਵਿੱਚ ਕਿ ਦੁਨੀਆ ਖਲੋ ਖਲੋ ਕੇ ਵੇਖੇ ਕਿ ਪੰਜ ਸਾਲ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਆਈ ਸੀਗੀ ਤੇ ਪੰਜਾਬ ਦੇ ਵਿੱਚ ਇੰਨੀਆਂ ਮਹਾਨ ਤਬਦੀਲੀਆਂ ਜਿਹੜੀਆਂ ਉਹ ਹੋ ਗਈਆਂ ਸੀਗੀਆਂ। ਸੋ ਇਹ ਸਾਰਾ ਕੁਝ ਹੀ ਤੁਹਾਡੇ ਸਾਥ ਦੇ ਨਾਲ ਹੀ ਸੰਭਵ ਜਿਹੜਾ ਹੋਣਾ। ਸੋ ਹੁਣ ਬੀਡੀਓ ਸਾਹਿਬ ਤੁਹਾਨੂੰ ਦੱਸਣਗੇ ਕਿ ਕਿਹੜੇ ਪਿੰਡ ਦੇ ਕਿੰਨੇ ਪੈਸੇ ਨੇ ਔਰ ਉਹ ਕਿਸ ਕੰਮ ਵਾਸਤੇ ਨੇ। ਕੁੱਲ ਅਸੀਂ ਇੱਕ ਕਰੋੜ ਤੇ ਤਿੰਨ ਲੱਖ ਰੁਪਇਆ ਅੱਜ ਜਿਹੜਾ ਉਹ ਵੱਖ-ਵੱਖ ਪਿੰਡਾਂ ਦੀਆਂ ਪੰਚਾਇਤਾਂ ਜਾਂ ਪਿੰਡਾਂ ਨੂੰ ਦੇ ਰਹੇ ਆ। ਉਹ ਤੁਸੀਂ ਜਿਹੜੇ ਵੀ ਪੈਸੇ ਜਿੰਨੇ ਵੀ ਮਿਲਣਗੇ ਤੁਹਾਨੂੰ ਉਹ ਜੁਡੀਸ਼ੀਅਸਲੀ ਖਰਚ ਕਰਿਓ। ਜੇ ਕੋਈ ਮੁਸ਼ਕਲ ਆ ਜਾਊਗੀ ਤੇ ਸਾਡੇ ਨਾਲ ਕੰਟੈਕਟ ਕਰ ਲਿਓ। ਇਸ ਤੋਂ ਇਲਾਵਾ ਅਸੀਂ ਕੋਈ ਸਪੋਰਟਸ ਕਿੱਟਾਂ ਕਿੰਨੀਆਂ ਬੀਡੀਓ ਸਾਹਿਬ? ਹਾਂ, ਜਿੰਨੇ ਅਸੀਂ ਚੈੱਕ ਦੇ ਰਹੇ ਹਾਂ ਹਰ ਇੱਕ ਪੰਚਾਇਤ ਨੂੰ ਇੱਕ ਇੱਕ ਸਪੋਰਟਸ ਕਿੱਟ ਦੇ ਰਹੇ ਤਾਂ ਕਿ ਸਾਡੇ ਬੱਚੇ ਜਿਹੜੇ ਨੇ ਸਪੋਰਟਸ ਕਿੱਟ ਜਿਹੜੇ ਨੇ ਉਹ ਦਿਓ ਦਿਓ ਆਪਣੇ ਬੱਚਿਆਂ ਨੂੰ, ਉਹ ਜਾ ਕੇ ਗਰਾਊਂਡਾਂ ਦੇ ਵਿੱਚ ਖੇਡਣ। ਮੈਂ ਕੱਲ ਇੱਕ ਤਰੀਕ ਨੂੰ ਜਦੋਂ ਮੈਂ ਵਾਪਸ ਆਇਆ ਆ ਡੇਅਰੀਵਾਲ ਦੇ ਵਿੱਚ ਸਾਹਿਲਪ੍ਰੀਤ ਕਬੱਡੀ ਕੱਪ ਜਿਹੜਾ ਉਹ ਕਰਾਇਆ ਸੀਗਾ ਬਾਬਾ ਸਿਧਾਣਾ ਦੇ ਉੱਥੇ ਜਗ੍ਹਾ ਦੇ ਉੱਤੇ। ਸੋ ਉਹਦੇ ਵਿੱਚ ਵੀ ਮੈਂ ਵੇਖ ਕੇ ਮੈਨੂੰ ਬੜੀ ਖੁਸ਼ੀ ਹੋਈ ਕਿ ਸਾਡੇ ਪੂਰੇ ਮਾਝੇ ਮਾਲਵੇ ਦੁਆਬੇ ਦੇ ਪਲੇਅਰ ਉੱਥੇ ਜਿਹੜੇ ਆ ਉਹ ਆਏ ਸੀਗੇ, ਬੜੀ ਵਧੀਆ ਪਰਫਾਰਮੈਂਸ ਉਹਨਾਂ ਨੇ ਦਿੱਤੀ ਸੀਗੀ। ਸੋ ਇਸ ਤਰ੍ਹਾਂ ਦੀਆਂ ਛਿੰਝਾਂ ਜਿਹੜੀਆਂ ਨੇ ਉਹ ਹਰ ਪਿੰਡ ਦੇ ਵਿੱਚ ਪੈਣੀਆਂ ਚਾਹੀਦੀਆਂ ਨੇ, ਤਾਂ ਹੀ ਸਾਡੇ ਬੱਚੇ ਜੇ ਅੱਜ ਸਾਡੀ ਗਰਾਊਂਡ ਦੇ ਵਿੱਚ ਖੇਡ ਰਹੇ ਨੇ ਤੇ ਕੱਲ ਨੂੰ ਉਹ ਕੋਈ ਨੈਸ਼ਨਲ ਲੈਵਲ ਤੇ ਇੰਟਰਨੈਸ਼ਨਲ ਲੈਵਲ ਤੇ ਵੀ ਤਾਂ ਹੀ ਖੇਡਣਗੇ ਜੇ ਪਨੀਰੀ ਇੱਥੋਂ ਜਿਹੜੀ ਆ ਉਹ ਤਿਆਰ ਕਰਕੇ ਭੇਜਾਂਗੇ। ਸੋ ਅੱਜ ਤੀਹ ਕਿੱਟਾਂ ਜਿਹੜੀਆਂ ਨੇ ਸਪੋਰਟਸ ਦੀਆਂ, ਜਿੰਨਿਆਂ ਨੂੰ ਚੈੱਕ ਦੇਣੇ ਆ ਉਹਨਾਂ ਨੂੰ ਨਾਲ ਇੱਕ ਇੱਕ ਕਿੱਟ ਜਿਹੜੀ ਆ ਉਹ ਦੇ ਰਹੇ ਆ। ਬਾਕੀ ਤੀਹ ਕਿੱਟਾਂ ਸਾਡੇ ਕੋਲ ਹੋਰ ਨੇ, ਉਹ ਵੀ ਅਸੀਂ ਇੱਕ ਦੋ ਦਿਨਾਂ ਦੇ ਵਿੱਚ ਮੁੰਡੇ ਪਿੰਡ ਦੇ ਮੋਹਤਬਾਰ ਬੁਲਾ ਕੇ ਉਹਨਾਂ ਨੂੰ ਦੇ ਦਾਂਗੇ, ਉਹ ਵੀ ਜਿਹੜੇ ਆ ਉਹ ਵੰਡਣ ਤੇ ਖੇਡਾਂ ਪ੍ਰਤੀ ਜਿਹੜਾ ਆ ਉਹ ਪ੍ਰੇਰਿਤ ਕਰਨ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਬੜੇ ਧਿਆਨ ਦੇ ਨਾਲ ਆਏ, ਸੁਣਿਆ ਤੇ ਮੈਨੂੰ ਬੜੀ ਇਸ ਗੱਲ ਦੀ ਖੁਸ਼ੀ ਆ ਕਿ ਸਾਰਾ ਹਲਕਾ ਜਿਹੜਾ ਹਾਂ, ਜਦੋਂ ਮੈਂ ਨਾ ਉੱਥੋਂ ਚੱਲਣ ਲੱਗਾ ਨਾ ਭਾਜੀ ਚੰਡੀਗੜ੍ਹੋਂ, ਤੇ ਮੈਨੂੰ ਮਾਨ ਸਾਹਿਬ ਕਹਿੰਦੇ ਕਹਿੰਦੇ ਤੁਸੀਂ ਅੱਜ ਹੀ ਆਏ ਹੋ, ਅੱਜ ਹੀ ਤੁਸੀਂ ਜਾ ਕੇ ਕਹਿੰਦੇ ਹੋ ਮੈਂ ਕਬੱਡੀ ਕੱਪ ਦੇ ਵਿੱਚ ਜਾਣਾ ਆ, ਤੇ ਸਮਾਂ ਤੇ ਥੋੜਾ ਜਿਹਾ ਇੱਥੇ ਹੀ ਇੰਨੇ ਲੇਟ ਹੋ ਗਏ ਤੇ ਕਿਵੇਂ ਜਾਓਗੇ? ਮੈਂ ਕਿਹਾ ਇਹ ਜੰਡਿਆਲੇ ਦੇ ਲੋਕਾਂ ਦਾ ਪਿਆਰ ਆ, ਉਹਨਾਂ ਦੀ ਖਿੱਚ ਆ, ਉਹਨਾਂ ਨੇ ਮੈਨੂੰ ਆਪਣੇ ਆਪ ਹੀ ਖਿੱਚ ਕੇ ਲੈ ਜਾਣਾ, ਉਹਨਾਂ ਨੇ ਆਪਣੇ ਆਪ ਹੀ ਲੈ ਜਾਣਾ, ਕਿਉਂਕਿ ਜਿੰਨੀ ਜਿੰਨੀ ਉਹ ਮੇਰੀ ਉਡੀਕ ਕਰ ਰਹੇ ਨੇ ਨਾ, ਉੱਥੇ ਸੰਗਤ ਦੇ ਵਿੱਚ ਹੀ ਰੱਬ ਵਸਦਾ ਹੈ। ਜਿੰਨੀ ਉਹ ਉਡੀਕ ਕਰ ਰਹੇ ਨੇ ਮੇਰੀ, ਉਹਨਾਂ ਦੀਆਂ ਉਡੀਕਾਂ ਨੇ ਮੈਨੂੰ ਉੱਥੇ ਜਿਹੜਾ ਆ ਉਹ ਪਹੁੰਚਾ ਦੇਣਾ। ਮੈਂ ਬਿਲਕੁਲ ਟਾਈਮ ਸਿਰ ਉੱਥੇ ਪਹੁੰਚ ਕੇ ਸਾਰੇ ਖਿਡਾਰੀਆਂ ਨੂੰ ਜਿਹੜਾ ਆ ਉਹ ਸਨਮਾਨਿਤ ਕੀਤਾ ਸੀਗਾ। ਬੜੇ ਵਧੀਆ ਮਾਹੌਲ ਦੇ ਵਿੱਚ ਉਹ ਕਬੱਡੀ ਕੱਪ ਜਿਹੜਾ ਉਹ ਹੋਇਆ ਸੀਗਾ। ਸੋ ਆਪਾਂ ਕੋਸ਼ਿਸ਼ ਕਰੀਏ ਵੀ ਆਪਾਂ ਵੀ ਹੋਰ ਆਪਣੇ ਆਪਣੇ ਪਿੰਡਾਂ ਦੇ ਵਿੱਚ ਜਿੱਥੇ ਜਿੱਥੇ ਵੀ ਹੋਵੇ ਆਪਾਂ ਉਹਨੂੰ ਖੇਡਾਂ ਦੇ ਹੋਰ ਪ੍ਰਫੁੱਲਤ ਕਰਨ ਵਾਸਤੇ ਕੰਮ ਜਿਹੜਾ ਹੈ ਉਹ ਕਰੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।